ਇਹ ਹੋਰ ਲਿਆ ਕੇ ਦੇਵਾਂਗੇ ਤੈਨੂੰ ਦੋ ਤਿੰਨ ਭਾਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ ਤੇ welcome ਆ ਤੁਹਾਡਾ ਸਾਰਿਆਂ ਦਾ ਆਪਣੇ YouTube channel Veerpal Kaur ਅਠਾਰਾਂ ਤੇ। ਟਾਈਮ ਹੋ ਗਿਆ ਆਲਮੋਸਟ ਨੌਂ ਵੱਜਣ ਵਾਲੇ ਆ ਤੇ ਆਪਾਂ ਵਲੌਗ ਦੀ ਸਟਾਰਟਿੰਗ ਕਰਨ ਲੱਗੇ ਆ। ਮੈਂ ਸੋਚਿਆ ਵੀ ਕੱਲ ਆਪਾਂ ਜਿਹੜਾ ਪਲਾਨ ਫਲॉਪ ਹੋ ਗਿਆ ਸੀ ਤੇ ਅੱਜ ਉਹ ਪਲਾਨ ਨੂੰ ਜਿਹੜਾ ਸਕਸੈਸਫੁਲ ਕਰੀਏ ਤੇ ਅੱਜ ਆਪਾਂ ਜਾਣਾ ਮਹਿਕ ਵੀਰੇ ਘਰੇ।
ਉਹ ਕੁਛ ਹੋਰ ਹੀ ਸੀ।
ਠੀਕ ਆ, ਕੋਈ ਚੱਕਰ ਨਹੀਂ।
ਬੱਬੂ, ਇਹ ਕੋਲ ਤਾਂ ਕੋਈ ਬੋਲਦਾ ਹੀ ਨਹੀਂ।
ਤੇ ਮੰਮੀ ਹੋਰਾਂ ਨੇ ਇਧਰ ਲਾਲ ਮਿਰਚਾਂ ਜਿਹੜੀਆਂ ਸੁੱਕਣੀਆਂ ਪਾਈਆਂ ਪੰਗਾ, ਦੇਖੋ ਆਲਮੋਸਟ ਸੁੱਕੀਆਂ ਵਰਗੀਆਂ ਹੀ ਆ, ਥੋੜੀਆਂ ਜਿਹੀਆਂ ਸਲਾਬੀਆਂ ਰਹਿ ਗਈਆਂ ਇਹ। ਤੇ ਤਾਜਵਤ ਨੇ ਇੰਨਾ ਰੌਲਾ ਪਾਉਂਦੀ ਹੈ ਬਈ, ਇੰਨਾ ਰੌਲਾ ਪਾਉਂਦੀ ਐ ਆਂਟੀ ਨਾਲ ਪਈ, ਆਂਟੀ ਦਾ ਦਿਮਾਗ ਖਾਈ ਜਾਂਦੀ ਹੈ ਪਈ। ਤੂੰ ਦਿਮਾਗ ਖਾ ਲਿਆ ਸੀ ਦਾਦੀ ਮੰਮਾ ਦਾ, ਤੂੰ ਦਿਮਾਗ ਖਾ ਲਿਆ ਸੀ ਦਾਦੀ ਮੰਮਾ ਦਾ। ਇਹਨੂੰ ਕੱਲੀ ਨੂੰ ਮੰਜੇ ਤੇ ਪਾਓ,
ਇੱਕ ਜਾਣਾ ਕੋਲੇ ਭਾਲਦੀ ਆ।
ਕੱਲੀ ਨੂੰ ਮੰਜੇ ਤੇ ਪਾਓ ਇਹਨੂੰ।
ਹੂੰ।
ਭੈੜੇ ਬਜਾਕ ਨੂੰ, ਭੈੜਾ ਬਜਾਕ ਹੈ, ਭੈੜਾ ਬਜਾਕ। ਲੈ ਐਂ ਕਹਿੰਦੀ ਆ ਵੀ ਮੈਨੂੰ ਚੱਕ, ਚੱਕਣਾ ਚੁੱਕਣਾ ਨਹੀਂ, ਇਹਦੇ ਨਾਲ ਹੀ ਖੇਡ ਤੂੰ, ਇਹਦੇ ਨਾਲ ਹੀ ਖੇਡ ਤੂੰ, ਇਹਦੇ ਨਾਲ ਹੀ ਖੇਡ ਤੂੰ।
ਹਾਂ। ਚੁੰਨੀ ਨਾਲ ਵਾਲਾ ਪੀ ਚੁੰਨੀ ਨਾਲ।
ਹੈਂ, ਚੁੰਨੀ ਨਾਲ ਆਂਟੀ ਚੁੰਨੀ ਫੜਾ ਦਿੰਦੀ ਹੈ, ਚੁੰਨੀ ਨਾਲ ਹੀ ਖੇਡੀ ਜਾਂਦੀ ਆ ਇਹ। ਤੇ ਵੀ ਆਪਾਂ ਕੱਪੜੇ ਕੁੱਪੜੇ ਧੋਈ ਜਾਂਦੇ ਸੀ, ਮੰਮੀ ਹੋਰਾਂ ਨੂੰ ਅਸੀਂ ਆਖਿਆ ਰੋਟੀ ਬਣਾ ਲਓ, ਅਮਨਿੰਦਰ ਝਾੜੂ ਲਾਈ ਜਾਂਦੀ, ਫਿਰ ਮੈਂ ਪੋਚਾ ਲਾ ਦੂੰਗਾ, ਕੱਪੜੇ ਸੁੱਕਣੇ ਪਾ ਦੂਗੀ। ਆਹੀ ਆਪਣੇ ਕੰਮ ਸੀਗੇ ਤੇ ਆਪਾਂ ਨਿਬੇੜ ਕੇ ਫਿਰ ਚੱਲਾਂਗੇ। ਤਾਜੋ ਤੈਨੂੰ ਨਹੀਂ ਲੈ ਕੇ ਜਾਂਦੇ, ਤਾਜੋ ਤੈਨੂੰ ਨਹੀਂ ਲੈ ਕੇ ਜਾਂਦੇ।
ਘਰੇ ਰਹੂਗਾ ਤਾਜੂ ਨਾ, ਘਰੇ ਰਹੂਗਾ ਹੈ।
ਜਾਣਾ ਜਾਣਾ ਸੀਗਾ,
ਜਿੰਨਾ ਚਿਰ ਤਾਂ ਬੁੱਕਲ ਚ ਪਾਈ ਰੱਖੀ ਸੀਸੀ ਪੀ ਕੇ, ਓਨਾ ਚਿਰ ਤਾਂ ਪਈ ਰਹੀ। ਜਦੋਂ ਮੈਂ ਆ ਕੇ ਅੰਦਰ ਪਾਤੀ ਤੇ ਉਦੋਂ ਹੱਸਣ ਲੱਗ ਗਈ।
ਹੁਣ ਦੇਖੀ ਕਰੀ ਕਿਵੇਂ ਜਾਂਦੀ ਹੈ।
ਹੂੰ।
ਤਾਜਵਤਨ ਕੀ ਹੋ ਗਿਆ, ਕੀ ਹੋ ਗਿਆ ਜੀ ਪੁੱਤੂ?
ਬਾਹਲਾ ਛਾਪਲ ਕੇ ਪਈ ਵੀ ਆ।
ਇੰਨੀ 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 ਇੰਨੀਆਂ ਚਮਾਈਲੀਆਂ ਕਰਦਾ ਜੀ। ਆ ਲੈ ਬਾਹਾਂ ਕਰਦੀ ਆ, ਮੈਨੂੰ ਚੱਕੋ ਪੁੱਤੂ। ਚੱਕਣ ਦਾ ਟਾਈਮ ਹੀ ਹੈ ਨਹੀਂ ਅੱਜ, ਚੱਕਣ ਦਾ ਤਾਂ ਟਾਈਮ ਹੀ ਹੈ ਨਹੀਂ। ਹਾਂ ਕੀ ਚੱਕਣ ਦਾ ਕੋਈ ਟਾਈਮ ਟੂਮ ਨਹੀਂ ਹੈਗਾ ਅੱਜ। ਚਲੋ ਵੀ ਆਪਾਂ ਘਾਹ ਦੀ ਜਿਹੜੀ ਸਫਾਈ ਦੇਖੋ ਭਾਬੀ ਨੇ ਉਦੋਂ ਕਰਤੀ ਸੀਗੀ, ਇਦੋਂ ਸਾਰੇ ਪੱਤੇ ਜਿਹੜੇ ਚੱਕਦੇ ਸੀਗੇ ਤੇ ਹੁਣ ਵਧੀਆ ਲੱਗਦਾ। ਤੇ ਉਹ ਇਹਦੀ ਗਦੈਲੀ ਪਾਈ ਪਈ ਹੈ, ਕਿਉਂਕਿ ਤੁਹਾਨੂੰ ਪਤਾ ਹੁੰਦਾ ਵੀ ਵੈਸੇ ਇਹ ਭਲਾਂ ਦੀ ਇਹਦੇ ਡਾਈਪਰ ਲੱਗਿਆ ਹੁੰਦਾ, ਪਰ ਫਿਰ ਵੀ ਜਦੋਂ ਆਪਾਂ ਬੱਚਾ ਪਾਉਣੇ ਆ ਥੋੜੀ ਸਮੈਲ ਜਿਹੀ ਆਉਣ ਲੱਗ ਜਾਂਦੀ, ਤਾਂ ਕਰਕੇ ਡੇਲੀ ਆਪਾਂ ਧੁੱਪੇ ਪਾ ਦਿੰਨੇ ਆ ਵੀ ਜਿਹੜੀ ਸਮੈਲ ਨਾ ਆਵੇ। ਇੱਥੋਂ ਮੈਨੂੰ ਤੇ ਮਨਿੰਦਰ ਨੂੰ ਕੋਈ ਜ਼ਿਆਦਾ ਫੀਲ ਹੁੰਦੀ, ਸਾਡੇ ਸਾਰੇ ਕਿਸੇ ਨੂੰ ਹੋਰ ਨਹੀਂ ਫੀਲ ਹੁੰਦੀ, ਪਰ ਜੇ ਇਹ ਤੋਂ ਮਾੜੀ ਮੋਟੀ ਸਮੈਲ ਵੀ ਆਉਂਦੀ ਹੋਵੇ ਅਸੀਂ ਉਹਦੇ ਕੱਪੜੇ ਚੇਂਜ ਕਰ ਦਿੰਦੇ, ਉਹਦੀ ਇਹਦੇ ਪਾਊਡਰ ਲਾ ਦਿੰਦੇ, ਉਹਦੀ ਨਵਾ ਦਿੰਦੇ। ਵੀ ਸਾਨੂੰ ਸਫਾਈ ਰੱਖਣੀ ਵਧੀਆ ਲੱਗਦੀ ਹੈ ਜਵਾਕ ਦੀ, ਵੀ ਜਵਾਕ ਕੋਲੋਂ ਸਮੈਲ ਜਿਹੀ ਆਈ ਜਾਵੇ ਨਾ ਤਾਂ ਉਹਨੂੰ ਚੱਕਣ ਨੂੰ ਜੀ ਕਰਦਾ ਤੇ ਨਾ ਖੜਾਉਣ ਨੂੰ ਜੀ ਕਰਦਾ, ਤਾਂ ਕਰਕੇ ਅਸੀਂ ਤਾਂ ਤਾਂ ਉਹਨੂੰ ਹਮੇਸ਼ਾ ਸਾਫ਼ ਹੀ ਰੱਖਦੀਆਂ ਹੁੰਦੀਆਂ। ਤੇ ਲਓ ਵੀ ਹੁਣ ਆਪਾਂ ਫੋਨ ਲਾਉਣੇ ਚਾਰਜ ਦੇ ਤੇ ਕੰਮ ਕਾਰ ਕਰਦੇ ਆ ਤੇ ਮੰਮੀ ਹਰੀਆਂ ਚੱਕੀ ਜਾਂਦੀਆਂ, ਬਸ ਹੁਣ ਰੋਟੀ ਬਣਾ ਦੇਣਗੀਆਂ ਤੇ ਫਿਰ ਆਪਾਂ ਖਾ ਕੇ ਚੱਲਾਂਗੇ। ਤਾਜੂ ਬਾਏ। ਨਹੀਂ ਠਾਉਂਦੀ, ਸਾਡਾ ਪਲਾਨ ਹੀ ਫਲਾਪ ਕਰਾਤਾ। ਅੱਜ ਤਾਂ ਤਿਆਰ ਬਿਆਰ ਹੋ ਗਏ ਸੀਗੇ, ਹਾਂ ਤਾਂ ਮਗਰੋਂ ਦੱਸਿਆ ਇਹਨੇ।
ਵੀ ਕੱਲ ਅਸੀਂ ਗਏ ਹੋਏ ਆ।
ਹਾਂ,
ਹਾਂ, ਕੱਲ ਮੈਂ ਢੂਈ ਦਿਖਾਉਣ ਗਈ ਸੀ ਮੈਂ।
ਮੂਵੀ ਆ ਗਈ ਇਹਦੇ ਵਿਆਹ ਦੀ ਮੂਵੀ ਦੇਖੀ, ਬੜਾ ਘੈਂਟ ਹਾਈਲਾਈਟ ਬਣਾਇਆ। ਵੀਰੇ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਤਾਂ ਬੜੀ ਨੇ ਬੁਲਾਈ ਸੀਗੀ ਅੱਜ। ਲੈ ਇੱਧਰ ਦਾ ਪ੍ਰੋਗਰਾਮ ਕਹਿੰਦੇ ਸ਼ੁਰੂ ਕਰ ਰੱਖਿਆ ਮਿਸਤਰੀ ਵਾਲਾ ਹੈ, ਇੱਟਾਂ ਉੱਟਾਂ ਲਿਆ ਰੱਖੀਆਂ, ਆਪਾਂ ਕੋਈ ਸ਼ੁਰੂ ਹੀ ਨਹੀਂ ਕੀਤਾ ਕੋਈ ਵੀ।
ਤੂੰ ਜਿਹੜੀ ਮਰਜ਼ੀ ਕਰ ਲਾ, ਉਹਦੇ ਵਿਚਾਰੀ ਦੇ ਥੋੜੇ ਪੈਰ ਵੱਡੇ ਆ, ਉਹਦੇ ਆਉਂਦੀ ਨਹੀਂ। ਉਹ ਤੇਰਾ ਪੈਰ
ਜਦੋਂ ਆਪਾਂ ਬਣਾਉਣੀ ਮੇਚੇ ਦੇ ਗਿਆ।
ਰਾਖਸ਼, ਇਹ ਤਾਂ ਤੇਰਾ ਪੈਰ ਹੀ ਅੱਜ ਦੇਖਿਆ।
ਤੇਰੇ ਹਾਥੀ ਬਾਹਲੇ ਛੋਟੇ ਆ।
ਅੱਧ ਤੇ ਹੀ ਰਹਿ ਜਾਂਦਾ ਮੇਰਾ ਤਾਂ ਪੈਰ।
ਤੇਰੇ ਪੈਰ ਬਾਹਲੇ ਛੋਟੇ ਆ।
ਮੇਰਾ ਤਾਂ ਦੋ ਪੈਰ ਬਣ ਜਾਂਦੇ ਤੇਰੇ।
ਤੂੰ ਬਜੇ ਗਿੱਠ ਮੁੱਠੀਆਂ ਜਾਉਣੀ ਗਿੱਠ
ਹੱਥ ਦਿਖਾਈ ਹੱਥ।
ਭਾਬੀ ਕਿੱਥੇ ਪੰਜ ਨੰਬਰ, ਕਿਤੇ ਦਸ ਨੰਬਰ।
ਮੁੱਠੀਆਂ ਜਾਉਣੀ
ਹੋਏ ਅਗਲਾ।
ਆ ਜਾਣ ਕੇ ਵੀ ਕੀ ਅੱਧਾ ਡੇਢ ਇੰਚ ਇੱਥੇ ਰੱਖ ਕੇ ਐ ਇੰਨਾ ਕੀ ਆ।
ਬਸ ਬਸ ਕਰ, ਬਸ ਕਰ, ਆ ਲੈ ਇੱਥੇ ਰੱਖ ਲਾ। ਇੰਨੀ ਇੰਨੀ ਲੰਮੀ।
ਅਸਲ 'ਚ ਤੂੰ ਬਜੇ ਆਉਂਦੀ ਗਿੱਠ ਮੁੱਠੀਆਂ 'ਚ, ਗਿੱਠ ਮੁੱਠੀਆਂ 'ਚ, ਗਿੱਠ ਮੁੱਠੀਆਂ 'ਚ ਆਉਣੀ।
ਮੈਂ ਅੱਖਾਂ 'ਚ ਸਪਰੇਅ ਪਾ ਦੇ, ਅੱਖਾਂ 'ਚ ਸਪਰੇਅ ਪਾ ਦੇਣੀ ਆ। ਕੱਟ ਦੇਈ, ਆ ਕੱਟ ਦੇਈ।
ਤੂੰ ਗਿੱਠ ਮੁੱਠੀਆਂ 'ਚ ਆਉਣੀ ਆ ਬੱਚੇ।
ਬਸ ਕਰ। ਖਾਣਾ ਦੱਸੋ ਕੀ ਆ? ਡਾਈਟ ਤੇ ਛੋਲੇ ਭੇਜ ਦਵਾਂ? ਮੈਨੂੰ ਪਹਿਲਾਂ ਤਾਂ ਤੇ ਮੈਂ ਰਾਤ ਛੋਲੇ ਭੇਜ ਦੇਣੀ, ਸੈਲਡ ਬਣਾ ਦੇਣੀ ਤੁਹਾਨੂੰ। ਵਧੀਆ ਬਣਾਉਣੀ ਮੈਂ ਸੈਲਡ, ਦੇਖ ਲੈ।
ਕੋਈ ਗੱਲ ਨਹੀਂ।
ਫਿਰ ਤੋਫੂ ਤੂਫੂ ਪਾ ਕੇ ਬਣਾ ਲਾਂਗੇ।
ਦੋ ਦੋ।
ਤੋਫੂ ਹੁੰਦਾ ਕਿ ਤੋਫੂ ਹੁੰਦਾ ਹੈ, ਦੱਸ ਦੇ ਕਿ ਚਿਕਨ ਖਾਣਾ?
ਉਹ ਨਹੀਂ ਖਾਣਾ ਭਾਈ ਕੁਛ ਨਹੀਂ।
ਦੂਰ ਤਪਾ ਕਹਿੰਦਾ, ਉਹ ਤਾਂ ਤੂੰ ਪੁੱਛਿਆ ਹੀ ਨੀ ਜਿਹੜਾ ਤਪਾਉਣ ਵਾਲਾ।
ਜਿਹੜੀ ਹੈ ਤੰਦੂਰ ਚ ਪਾਈਏ ਆਲੂ ਪ- ਨਾਲ ਕੀ ਹੁੰਦੇ ਆ ਉਹ ਤੰਦੂਰੀ ਪਰੌਂਠੇ ਲਾ ਦਿੰਦੇ ਆ।
ਕੁਛ ਨਹੀਂ ਖਾਣਾ ਆਪਾਂ, ਆਪਾਂ ਖਾ ਪੀ ਕੇ ਆਏ ਆਂਗੇ।
ਖਾਣਾ ਪੈਣਾ ਆ, ਡਾਈਟ ਭੰਗ ਕਰਨੀ ਆ ਤੇਰੀ ਅੱਜ ਮੈਂ, ਖਾਣਾ ਪੈਣਾ ਆ। ਇੱਕ ਦਿਨ ਨਾਲ ਕੀ ਹੁੰਦਾ ਦਿਲ ਖੁਸ਼ ਲੈ।
ਇਹਦੀ ਤਾਂ ਬਾਲੀ ਉਹ ਵੀ ਸਟ੍ਰਿਕਟ ਹੈ ਨਹੀਂ ਡਾਈਟ।
ਐਂ ਇੱਕ ਇੱਕ ਦਿਨ ਕਰ ਆਪਾਂ ਨੂੰ ਵੀ ਕੋ ਬੰਦ ਕਰਿਆ।
ਹਾਂ, ਦਿਲ ਤੇ ਬਾਹਰ ਜਾ ਕੇ ਖਾਇਆ ਹੁੰਦਾ ਹੋਣਾ ਇਹ। ਆਂਡੇ ਵਾੜ ਲੈਂਦੇ ਆ।
ਮੈਂ ਹੱਥ ਨੇ ਮੈਨੂੰ ਜੀ ਕਰਦਾ ਕੋ ਖਾ ਕੇ ਅੱਗੇ ਖੱਟ ਮਿੱਠਾ ਜਾਂ ਕੋਈ ਬਣ ਬਣ ਗਿਆ ਚੱਟ ਪਟਾਕਾ।
ਫੇਰ ਹਾਂ,
ਫਿਰ ਮੈਂ ਹੱਥ ਨੇ ਮੋਟਰਸਾਈਕਲ ਚੱਕਦਾ, ਗੇੜਾ ਗੂੜਾ ਦੇ ਕੇ ਪੰਜ ਆਂਡੇ ਖਾ ਕੇ ਉਬਲੇ ਮੁੜਿਆ ਨਾ ਘਰੇ।
ਆਂਡੇ ਵਾੜ ਲਾਂਗੇ ਲਿਆ ਕੇ, ਆਮਲੇਟ।
ਆਹ ਗੱਲ ਵਧੀਆ ਮਤਲਬ ਵਾਲੀ ਕਰੀ ਹੈ ਨਾ, ਆਂਡੇ ਖਾ ਸਕਦੇ
ਆਂਡੇ ਖਾ ਲਾ, ਆਂਡੇ ਆਮਲੇਟ ਬਣਾ ਦਿੰਦੇ ਆ, ਠੀਕ ਆ? ਆਂਡੇ ਮੰਗਾ ਲੈਂਦੀ ਮੈਂ ਇੱਥੋਂ।
ਉਹ ਚੌਲਾਂ 'ਚ ਪਾ ਲਾਂਗੇ।
ਕੀ ਕੀ ਕੁਝ ਤਿਆਰ ਹੋਇਆ ਸ਼ੈਫ ਸਾਹਿਬ ਨੇ ਕੀਤਾ। Thank you so much chef Sahib.
Welcome ਵੀਰੇ।
ਬੱਠਲ ਚੌਲਾਂ 'ਚ।
ਆਪਾਂ ਕੜਾਈ ਇੱਥੇ ਹੀ ਰੱਖ ਲਈ ਲਿਆ ਕੇ ਟੇਬਲ ਤੇ ਵੀ ਇੱਥੇ ਹੀ ਪਾ ਪਾ ਖਾਈ ਜਾਣਾ। ਚੌਲ, ਸਬਜੀ ਤੇ ਨਾਲ ਆਮਲੇਟ, ਕੋਕ ਦੀ ਬੋਤਲ।
ਆਮਲੇਟ।
Thank you so much.
Welcome.
Thank you ਨੂੰ ਕੀ ਆ, ਤੁਸੀਂ ਪਹਿਲਾਂ ਦੱਸਿਆ ਨਹੀਂ, ਮੈਨੂੰ ਤਾਂ ਐ ਸੀਗਾ, ਮੈਂ ਕਿਹਾ ਦਿਲ ਖੁਸ਼ ਨਹੀਂ ਹੋਣਾ ਇਕੱਲੇ ਨੂੰ ਵਿਆਹ।
ਕਦੇ ਕੋਈ ਇੱਜ਼ਤ ਨਹੀਂ।
ਦਿਲ ਖਾਈ ਦੀ ਕੋਈ ਇੱਜ਼ਤ ਨਹੀਂ।
ਉਹ ਨਹੀਂ, ਇਹ ਤਾਂ ਫਿਰ ਐਂ ਨੂੰ ਬੱਕਲੀਆਂ ਲਾ ਕੇ ਦੇ ਸਕਦੇ ਆਪਾਂ।
ਬੱਕਲੀਆਂ ਹੀ ਖਵਾ ਦਾਂਗੇ ਵਿਆਹ ਵਾਲੇ ਦਿਨ, ਅੱਧੇ ਦਿਨ ਅੱਧੇ ਅੱਧੇ ਨੂੰ ਤਾਂ ਬੱਕਲੀਆਂ ਹੀ ਖਵਾ ਦਾਂਗੇ।
ਵਿਆਹ ਵਾਲੇ ਹੋਰ ਉਹਨਾਂ ਨੂੰ ਖਵਾ ਦੀਆਂ ਬੌਬੀ ਵਰਗਿਆਂ ਨੂੰ।
ਬੱਕਲਾਂ ਹੀ ਖਾਦੀਆਂ। ਚਲੋ ਕੋਈ ਨਹੀਂ, ਹੁਣ ਖਾਣੇ ਪੀਣੇ ਆ ਤੇ ਐਸ਼ ਕਰਦੇ ਆ। ਚਲੋ
ਸਤਿ ਸ਼੍ਰੀ ਅਕਾਲ ਜੀ। ਖਲਾਰਾ ਦੇ ਲੋ ਕਿੰਨਾ ਪਿਆ ਆ।
ਕੋਈ ਚੱਕਰ ਨਹੀਂ, ਫਿਰ ਕੀ ਮਿਸਤਰੀ ਲੱਗਣਾ ਹੁਣ ਤਾਂ ਖਲਾਰਾ ਐਡਾ ਵੀ ਨੀ ਦੇਖਣਾ। ਆ ਦਿਖਾਈ, ਆਹ ਸੌਂਫ ਦੀ ਭਰੀ ਸੀਗੀ, ਤਕਦੀਰ ਨੇ ਅਜੇ ਖੋਲੀ ਸੀ ਵਿਚਾਰੀ ਨੇ।
ਪਤਾ ਨਹੀਂ ਇਹਨੂੰ ਇੰਨਾ ਸ਼ੌਂਕ ਨਾ ਕਿਉਂ ਪਿਆ ਆ, ਬਾਹਲੀ ਖਾਂਦੀ ਆ।
ਆ ਗਏ ਜੀ।
ਬਾਹਲੀ ਪਤਾ ਨਹੀਂ ਕਿਉਂ ਉਦਾਂ ਜੇ ਆਹ ਕਪੂਰ ਵਾਲਿਆਂ ਨੇ ਅਮਰਿੰਦਰ ਦੇਖ ਲਓ, ਇਹਨੂੰ ਕਿਸੇ ਨਾਲ ਕੋਈ ਮਤਲਬ ਨਹੀਂ। ਉਹ ਬੈਠੀ ਆ ਮੌਜ ਨਾਲ ਫੋਨ ਚੱਕੀ।
ਕੀ ਕਰਦੀ ਆ ਤੂੰ ਇਹਦੇ ਕੋਲ ਲਾ ਕੇ?
ਇਹ ਸੂਟ ਲੱਭਦੀ ਹੋਣੀ ਆ, ਕੋਈ ਕੈਪਰੀ ਲੱਭਦੀ ਹੋਣੀ ਆ। ਲਓ ਬਈ, ਕੱਪੜੇ, ਭਾਂਡੇ, ਸੌ ਸਮਾਨ ਸੀਗਾ ਆਪਣਾ ਤੇ ਆਹ
ਹੁਣ ਆਪਾਂ ਆ ਕੇ ਐਂ ਕਰਾਂਗੇ, ਫੋਟੋ ਫੋਟੋ
ਤੂੰ ਜਾਇਆ, ਮੈਂ ਤਾਂ ਹੀ ਤਾਂ ਕੁਛ ਕੀਤਾ ਨਹੀਂ, ਕੱਲਾ ਝਾੜੂ ਹੀ ਕੱਢਿਆ।
ਆਪਾਂ ਸਮਾਨ ਚੱਕ ਲਿਆ।
ਪੋਚਾ ਲਾਉਣੀ ਸੀ, ਲਾਉਣ ਨਹੀਂ ਦਿੱਤਾ ਇਹਨਾਂ ਨੇ।
ਆ ਜਿੱਦਣ ਦੇ ਪਾਣੀ 'ਚ ਸਿੱਟੇ ਆ ਨਾ ਹੈੱਡਫੋਨ, ਪਹਿਲਾਂ ਤਾਂ ਡੱਬੀ 'ਚ ਪਾਉਂਦੀ ਸੀ, ਡਿਸਕਨੈਕਟ ਹੋ ਜਾਂਦੇ ਸੀ, ਹੁਣ ਕਨੈਕਟ ਹੀ ਹੋ ਜਾਂਦੇ।
ਚੱਲ ਕੋਈ ਨਹੀਂ। ਹੂੰ
ਇੱਕ ਤਾਂ ਚੱਲਣੋਂ ਹੀ ਹਟ ਗਿਆ।
ਚੱਲ ਕੋਈ ਚੱਕਰ ਨਹੀਂ, ਨਵੇਂ ਲਿਆਵਾਂਗੇ ਨਵੇਂ ਫੋਨਾਂ ਨਾਲ, ਜਦੋਂ ਉਹਨਾਂ ਨਾਲ ਚਲਾ ਲਗੇ ਇੱਕ ਇੱਕ, ਹਨਾ?
ਹੋਰ ਸਹੀ ਗੱਲ ਆ, ਨਵੇਂ ਫੋਨ ਨਵੇਂ ਲਿਆਵਾਂਗੇ।
ਨਵੇਂ ਫੋਨਾਂ ਨਾਲ ਨਵੇਂ ਲਿਆਵਾਂਗੇ।
ਤੀਜੇ ਦਾ ਵੀ ਇੱਕ ਚੱਲਣੋਂ ਹਟ ਗਿਆ, ਮੇਰਾ ਵੀ।
ਤੇ ਬੈੱਡਾਂ ਦਾ ਤਾਂ ਐਂ ਕਰਾਂਗੇ, ਗੱਦੇ ਚੱਕ ਦਿਆਂਗੇ ਇਹਨਾਂ ਤਾਂ ਘੜੀਸ ਕੇ, ਜਦੋਂ ਇੱਧਰਲੇ ਕਰਨੇ ਆ ਉਦੋਂ ਇੱਧਰ ਪਏ ਆ, ਜਦੋਂ ਇੱਧਰਲਾ ਕਰਨਾ ਉਦੋਂ ਐਂ ਕਰ ਦਿਆਂਗੇ।
ਹੋਰ ਵੀਰਾ ਇਧਰੋਂ ਕਰਨੇ ਆਏ ਕਰ ਲੈਨੇ, ਇਧਰੋਂ ਕਰਨੇ ਆਏ ਕਰਨੇ ਆ। ਆਹ ਰੂਮ ਦੀ ਲੁੱਕ ਚੇਂਜ ਕਰਨੀ ਹੈ ਵੀਰੇ ਵਰਗਿਆਂ ਨੇ, ਫੱਟੇ ਚੱਕ ਦੇਣੇ ਕਹਿੰਦੇ।
ਉਧਰ ਵੀ ਇਹ ਕੁਛ ਚੱਲਦਾ, ਇੱਧਰ ਵੀ ਉਹੀ।
ਵੀਰੇ ਫਿਰ ਆਹ ਫੋਟੋਆਂ ਕਿੱਥੇ ਜਚਾਉਂਗੇ?
ਫਿਰ ਆ ਕੰਧ ਤੇ ਲਾਵਾਂਗੇ ਨਾ ਤੁਹਾਡੇ ਵਾਲੀਆਂ ਅਸੀਂ, ਮਿਸਤਰੀ ਤੇ ਲਵਾ ਮਿਸਤਰੀ ਤੇ ਲਵਾਵਾਂਗੇ ਅਸੀਂ।
ਵੀਰੇ ਉਹ ਗਏ ਉਸ ਤੇ ਲਾ ਕੇ ਆਓ ਉੱਤੇ ਸਾਹਮਣੇ ਲੌਬੀ 'ਚ।
ਵੀਰੇ ਅ- ਅੱਛਾ ਮਿਸਤਰੀ ਤੋਂ ਲਵਾਓਗੇ?
ਹੋਰ ਲੋਬੀ ਲਾਬੀ ਫੋਟੋ ਸਾਡੇ ਕੋਲ ਬਹੁਤ ਪਈਆਂ, ਸਾਹਮਣੇ ਲਾ
ਅੱਛਾ
ਵੀਰੇ ਆ ਲੌਬੀ 'ਚ ਲਾ ਕੇ ਆ ਵਾਲੀ।
ਦੇਣੇ ਆ।
ਵੀਰੇ, ਅਸੀਂ ਵੀ ਅਸੀਂ ਵੀ ਐਂ ਲਾਂਗਾ ਸੀਗੀਆਂ ਦਿਲ ਖੁਸ਼ ਵਿਆਹ ਵੇਲੇ ਇਕੱਠੀਆਂ ਕਰਕੇ।
ਅਸੀਂ ਸਾਡੇ ਵਿਆਹ ਵਾਲੀ ਤਿਆਰ ਕਰਾਵਾਂਗੇ ਹੁਣ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਉਹ ਲੌਬੀ 'ਚ ਲਾ ਕੇ ਆਉਣੀ ਆ।
ਹਾਂ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਬੁਲਾਇਆ ਕਰੋ। ਵੀਰੇ ਅਸੀਂ ਵੀ ਦਿਲ ਖੁਸ਼ ਦੇ ਵਿਆਹ ਦੀ ਫੋਟੋ ਵੱਡੀ ਕਰਾਉਣੀ ਆ, ਦੋ ਸਾਲਾਂ ਬਾਅਦ ਮੂਵੀ ਤਾਂ ਆਈ ਫੋਟੋ ਹੀ। ਦਿਲ ਖੁਸ਼ ਨੂੰ ਮੈਂ ਕਹਿਣੀ ਅੱਜ ਹੀ ਜਸ਼ਨ ਨੂੰ ਕਹਿ ਵੀ ਫੋਟੋ ਵੱਡੀ ਕਰਕੇ ਦੇ ਸਾਨੂੰ।
ਕਿੰਨੇ ਤਾਜ ਪਤਾ ਨੀ ਕਿੰਨੇ ਮਹੀਨਿਆਂ ਦੀ ਆ?
ਲੱਗ ਗਏ ਸੀ। ਤਾਜ ਵਤਨ ਛੇ ਮਹੀਨਿਆਂ ਦੀ ਹੋ ਜੂਗੀ ਬਸ।
ਛੇਵਾਂ ਲੱਗ ਜਾਣਾ ਉਹਨੂੰ ਬਾਰਾਂ ਤੋਂ।
ਹੋਰ ਚਲੋ ਚੱਲੀਏ ਬਈ, ਤਕਦੀਰ ਚੱਲੀਏ ਬਈ। ਅੱਜ ਤਾਂ ਤਕਦੀਰ ਨੇ ਉਹ ਕਰਤਾ ਵੱਡਾ ਹੌਸਲਾ।
ਚਲੋ
ਚਲੋ ਇਹ ਦੇਖੋ ਆ ਗਿਆ ਅੰਦਰ ਫੇਰ ਮੁੜ ਕੇ।
ਚੱਲ ਆ ਗਿਆ ਬਈ ਉਹ ਤਾਂ ਦੁਕਾਨ ਤੇ।
ਚਲੋ ਫਿਰ।
ਚਲੋ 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 ਕਰੀ ਜਾਂਦੇ, ਤੁਰਦਾ ਕੋਈ ਨਹੀਂ।
ਚੱਲ
ਕੋਈ ਨਹੀਂ, ਮਰਦੇ ਨੂੰ ਆ ਕਾ ਬੱਬੂ ਨੂੰ ਜੱਬਣਾ ਪਊਗਾ ਵਿਚਾਰੀ ਨੂੰ।
ਚਲੋ ਆ ਮੈਂ ਜਾ ਉਹਨਾਂ ਕੋਲੇ ਪੁੱਤ, ਮੈਂ ਜਾ ਆਵਾਂ ਮਾੜਾ ਜਿਹਾ।
ਹੋਰ ਮੈਨੂੰ ਆਉਣਾ ਪੈਣਾ ਮੂਹਰੇ।
ਤਕਦੀਰ ਬਾਏ। ਨਾ ਨਾ ਖੋਲੋ ਛਤਰੀ ਕਹਿੰਦੀ
ਮੈਂ
ਚਲੋ
ਲੈ।
ਮਿੱਠੀ ਲੈ ਲਈ ਭੂਆ ਨੇ, ਮਿੱਠੀ ਲੈ ਲਈ ਸੀ ਭੂਆ ਨੇ, ਮਿੱਠੀ ਲੈ ਲਈ ਸੀ।
ਇਹ ਹੁਣ ਤਾਂ ਲੈਣ ਦੇਣ ਦੀ ਅੱਗੇ ਨਹੀਂ ਸੀ, ਅੱਗੇ ਤੇ
ਹਾਂ, ਹੁਣ ਤਾਂ ਆ ਜਾਂਦੀ ਆ।
ਅੱਗੇ ਦਾ ਗੋਲ ਦੀ।
ਆਜੋ ਚੱਲੀਏ, ਛੱਡ ਕੇ ਆਈਏ ਭੂਆ, ਫਿਰ ਕੰਮ ਕਰਾਂਗੇ।
ਹਾਂ ਹਾਂ ਚਲੋ ਓਏ ਚੱਲੀਏ, ਚੱਕ ਲਿਆ ਆਪਣਾ ਸਮਾਨ, ਜਿਹੜੇ ਬਰਤਨ ਬੱਪੇ ਇੱਥੇ ਸੀਗੇ।
ਕੀ ਗੱਲ ਨਹੀਂ ਮੰਮਾ ਮਾ ਉਹ ਲੈ ਲਾ, ਲੈ ਲਾ।
ਲੱਗੀ ਜਾਂਦੀ ਹੋਈ ਧੁੱਪ ਆ ਜਾ ਆ ਜੀ।
ਆਏ ਜਾਓ ਯਾਰ।
ਆ ਵੀ
ਹਾਂ, ਮੇਰਾ ਮਿੱਠਾ
ਧੁੱਪ ਆ ਨਾ
ਮੂਤ ਮੂਤ ਕੇ ਸਾਰਾ ਘਰ ਧੋਣ ਨੂੰ ਨਾੜ ਆ ਗਈ।
ਮੇਰੇ ਤੇ ਧੌਣ ਨੂੰ
ਵੀਰੇ। ਆ ਮੰਤਰੀ ਸਾਹਿਬ ਗੁਲਾਬੀ ਛਤਰੀ ਲਈ।
ਥੱਲੇ ਉਹ ਆ ਇਹ ਬੜੀ ਛੱਡਤਾ, ਬੜੀ
ਮੈਂ ਚੱਲ ਫਿਰ ਪਹੁੰਚੋ ਤੁਸੀਂ।
ਹਾਏ ਕਿੱਥੇ ਛੱਡਤਾ,
ਅੱਗੇ ਤੇ ਛੱਡਤਾ।
ਕਿੱਥੇ ਛੱਡਿਆ ਪਿਆ?
ਕੁਛ ਨਹੀਂ ਆਂਦਾ, ਆ ਜਾ ਬਸ ਤੈਨੂੰ ਗੱਡੀ ਚ ਕਾੜ ਕੇ।
Hello hi okay bye bye ਕਰ ਦੇ ਕਰੀ, ਬਾਏ ਕਰ ਪਹਿਲਾਂ, ਬਾਏ ਕਰ, ਐ ਬਾਏ
ਛਤਰੀ ਦੇ ਕਹਿੰਦੀ ਸਾਇਆ ਸਾਡੀ।
ਕੋਈ ਗੱਲਬਾਤ ਨਹੀਂ, ਛਤਰੀ ਦੇ ਕੇ
ਕਰ, ਬਾਏ। ਇੱਧਰ ਗਈਆਂ,
ਲੋ ਬਈ ਟਾਈਮ ਕਿੰਨਾ ਹੋ ਗਿਆ? ਚਾਰ ਵੱਜ ਗਏ ਤੇ ਹੋ ਗਏ ਸੋਲਾਂ ਮਿੰਟ।
ਕਿੱਧਰ ਗਈ, ਕਿੱਧਰ ਗਈ?
ਅੰਦਰ ਮੈਂ
ਤੇ ਹੁਣ ਆਪਾਂ ਚੱਲਦੇ ਘਰ ਨੂੰ। ਤੇ ਜਦੋਂ ਦੇ ਆਏ ਸੀਗੇ ਥੋੜਾ ਬਹੁਤ ਹੀ ਵਲੌਗ ਸ਼ੂਟ ਕੀਤਾ ਕਿਉਂਕਿ ਗੱਲਾਂ 'ਚ ਇੰਨੇ ਮਸਤ ਹੋ ਗਏ ਸੀਗੇ। ਤੇ ਆਪਾਂ ਡਰੈਸਾਂ ਤਕੜੀਆਂ ਡਰੈਸਾਂ, ਹਰੇਕ ਦਿਨ ਬਾਰੇ ਪਲੈਨਿੰਗ ਚੱਲ ਪਈ ਸੀਗੀ ਵੀ ਉਹ ਦਿਨ ਆਪਾਂ ਕੀ ਕਰਨਾ, ਉਹ ਦਿਨ ਆਪਾਂ ਕੀ ਕਰਨਾ।
ਡਿਸਕਸ਼ਨ ਹੀ ਇੰਨੀਆਂ ਤਕੜੀਆਂ ਹੋ ਗਈਆਂ।
ਜਿੱਥੇ ਤੁਹਾਨੂੰ ਪਤਾ ਵੀ ਆਪਣਾ ਸਾਰਿਆਂ ਦਾ ਇੱਕ ਗਰੁੱਪ ਆ, ਗੈਂਗ ਆ ਇੱਕ, ਤੇ ਗੈਂਗ ਦੇ ਵਿੱਚੋਂ ਫਿਰ ਤੁਹਾਨੂੰ ਪਤਾ ਵੀ ਸਾਰਿਆਂ ਦੀ ਰਾਏ ਲੈਣੀ ਜ਼ਰੂਰੀ ਹੁੰਦੀ ਆ।
ਵਿਆਹ ਉਧਰ ਵੀ ਆ ਗਿਆ ਤੇ ਇੱਧਰ ਵੀ ਆ ਗਿਆ, ਪਹੁੰਚ ਪਹੁੰਚ ਹੋ ਗਿਆ ਸਾਰਾ ਕੁਝ।
ਹਾਂ, ਵਿਆਹ ਦੋ ਆ ਗਏ ਤੇ ਉਹੀ ਦਿਨਾਂ ਦੇ ਵਿੱਚ ਆ ਗਏ।
ਤਾਂ ਕਰਕੇ ਜਿਹੜਾ ਸਿਰ ਦਰਦੀ ਆ ਉਹ ਡਬਲ ਹੋ ਗਈ, ਪਹਿਲਾਂ ਸਿੰਗਲ ਸੀਗੀ ਤਾਂ ਕਰਕੇ। ਤੇ ਪਲੈਨਿੰਗਾਂ ਬਹੁਤ ਵੱਡੀਆਂ ਚੱਲੀ ਜਾਂਦੀਆਂ ਸੀਗੀਆਂ। ਬਾਕੀ ਤੁਹਾਨੂੰ ਪਤਾ ਵੀ ਹੌਲੀ ਹੌਲੀ ਦੱਸਾਂਗੇ ਕੀ ਪਲੈਨਿੰਗ ਆ। ਆਹ ਮਹੀਨਾ ਤਾਂ ਭਾਬੀ ਦਾ, ਕਿਉਂਕਿ ਇਹਨਾਂ ਨੇ ਮਿਸਤਰੀ ਲਾਉਣਾ ਕਰਕੇ ਇਹਨਾਂ ਦਾ ਤਾਂ ਬਿਜ਼ੀ ਹੋਊਗਾ ਤੇ ਆਪਣਾ ਫ੍ਰੀ ਹੈ ਜਮਾ। ਤੇ ਉਸ ਤੋਂ ਬਾਅਦ ਅਕਤੂਬਰ ਦੇ ਵਿੱਚ ਆਪਾਂ ਬਿਜ਼ੀ ਹੋ ਜਾਂਗੇ।
ਤੜਕੇ ਨਾ ਆਪਣਾ ਕੰਮ
ਤੇ ਹੁਣ ਆਪਾਂ ਚੱਲਦੇ ਆਂ, ਪਹਿਲਾਂ ਪਿੰਡ ਚੱਲਦੇ ਆਂ। ਮੈਂ ਵੀ ਲੱਗਿਆ ਮੋਟਰਸਾਈਕਲ ਤੇ, ਕਿਉਂਕਿ ਇੱਥੋਂ ਜਿਹੜਾ ਆਪਾਂ ਟੈਂਟ ਦਾ ਪਤਾ ਕਰਨਾ, ਪਤਾ ਕੀ ਕਰਨਾ, ਬਸ ਓਕੇ ਕਰਨਾ ਆਪਾਂ, ਮਿਲਣਾ, ਮਿਲ ਮਿਲ ਕੇ ਬਸ ਕਹਿਣਾ, ਗੱਲਬਾਤ ਕਰਨੀ ਹੈ ਵੀ ਆਪਣੇ ਫਲਾਨੀ ਫਲਾਨੀ ਤਰੀਕ ਦਾ ਫਲਾਨਾ ਫਲਾਨਾ ਪ੍ਰੋਗਰਾਮ ਆ, ਤੇ ਉੱਥੇ ਲਾਉਣੇ ਆ ਟੈਂਟ।
ਉਹਦਾ ਗੱਲ ਹੋਈ ਵੀ ਆ, ਬਸ ਇੱਕ ਵਾਰੀ ਅਗਲੇ ਨੂੰ ਮਿਲਣਾ ਹੀ ਆ।
ਲਾਉਣੇ ਕੀ ਆ, ਲਾਉਣਾ ਹੀ ਆ।
ਤੜਕੇ ਤਾਂ ਨਾ ਹੁਣ ਬਸ ਉਹ ਲਾ ਦਈਏ।
ਤੇ ਹੁਣ ਆਪਾਂ ਚੱਲਦੇ ਆਂ। ਭੂਆ ਰੀਆਂ ਘਰੇ ਐ ਨਹੀਂ ਸੀਗੀਆਂ, ਕੁੜੀ ਦੇ ਸ਼ੋਮਾ ਸ਼ੂਮਾ ਪਾ ਕੇ ਕੀ ਬਣਾਈ ਪਈ ਆ।
ਜੀ ਨਹੀਂ ਲੱਗਦਾ ਇਹਦਾ।
ਜੀ ਨਹੀਂ ਲੱਗਦਾ ਜੀ ਤੇਰਾ? ਭੂਈਆਂ ਵੀ ਨੇ ਜੀ ਨਹੀਂ ਲੱਗਦਾ ਕਿ ਕਿਵੇਂ ਕਰੀ ਬੈਠੀ ਆ ਕੋਸੀ ਜੀ।
ਕੀ ਹੋ ਗਿਆ?
ਲਓ ਜੀ ਵਾਟਰ ਪੀ ਲਓ। ਸਾਡੇ ਆਉਂਦਿਆਂ ਨੂੰ ਮੀਂਹ ਮੂੰਹ ਆਇਆ ਪਿਆ ਸੀ। ਤੇ ਹੁਣ ਆਪਾਂ ਚੱਲਦੇ ਆ ਮੰਡੀ। ਮੰਡੀ ਕੀ ਕੰਮ ਚੱਲਦਾ ਤੁਹਾਨੂੰ ਮੈਂ ਜਾਂਦੇ ਦੱਸਦੀ ਆ। ਮੰਡੀ ਦਾ ਮੀਂਹ ਨਜਾਇਜ਼ ਹੀ ਆਇਆ ਪਿਆ। ਓ ਮਾਈ ਗॉड, ਪਾਣੀ ਦੇਖੋ। ਉੱਥੇ ਤਾਂ ਕੋਈ ਪਤਾ ਹੀ ਨਹੀਂ ਲੱਗਿਆ ਬੱਬੂ ਹਨਾ ਵੀ ਇੰਨੀ ਗਰਮੀ ਸੀਗੀ।
ਹੂੰ।
ਤੇ ਇੱਥੇ ਦੇਖੋ ਲੈ ਗਰਮੀ ਤਾਂ ਪਰ ਇੱਥੇ ਵੀ ਆਪਣਾ ਉਹ ਬੱਬੂ ਡਰ ਹੀ ਗਈ। ਬੂ ਆਪਾਂ ਕਿਹੜਾ ਮੋਟਰਸਾਈਕਲ ਤੇ ਆ?
ਮੈਂ ਕਿਤੇ ਡੈਚੀ ਲਿਆ ਕੇ ਮਾਰਿਆ ਕਿਸੇ ਨੇ।
ਅੱਛਾ, ਉਹ ਵਿਚਾਰੇ ਮੋਟਰਸਾਈਕਲ ਵਾਲੇ ਕਹੀ ਜਾਂਦੇ ਬਾਈ ਹੌਲੀ, ਊਂ ਛਿੱਟੇ ਪਾਉਂਦੇ। ਅੱਛਾ, ਤੂੰ ਡਰ ਗਈ ਸੀਗੀ?
ਹੋਰ ਮੈਂ ਇਹਦੇ ਵਿੱਚ ਮਾਰੀ ਕਿਸੇ ਨੇ।
ਨਹੀਂ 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 ਨਹੀਂ। ਚਲੋ ਪਹਿਲਾਂ ਚੱਲਦੇ ਆਪਾਂ ਆਂਟੀ ਦੇ ਗੋਲੀਆਂ ਦਾ ਪੱਤਾ ਲੈ ਕੇ ਆਉਣੇ, ਫਿਰ ਉਸ ਤੋਂ ਬਾਅਦ ਮੁੜਦੇ ਹੋਏ ਲੈਂਦੇ ਆ ਸਮਾਨ ਜੋ ਲੈਣ ਆਏ। ਤਾਜ ਵਤਨ ਆਪਦੇ ਕੱਪੜੇ ਅੱਜ ਆਪ ਲੈਣ ਆਈ ਹੈ ਭੂਆ ਨਾਲ, ਹਨਾ ਤਾਜ ਵਤਨ ਹੈ?
ਪਹਿਲੀ ਵਾਰੀ ਆ।
ਹਾਂ, ਪਹਿਲੀ ਵਾਰੀ। ਲੋ ਵੀ ਤਾਜ ਵਤਨ ਦੇ ਕੱਪੜੇ ਲੈਣ ਆਏ ਸੀ। ਦੇਖੀ ਅੰਦਰ ਕਿੱਡੇ ਘੈਂਟ ਘੈਂਟ ਆਏ ਵੇ ਹਨਾ, ਫਰਾਕ ਨਾਲ ਵਰਕ ਵੀ ਹੋਇਆ ਹੋਇਆ।
ਹੂੰ।
ਕਿੰਨੇ ਚਿਰ ਦੀ ਹੋ ਗਈ?
ਇਹ ਵੀਰੇ ਹੁਣ ਛੇ ਮਹੀਨੇ ਦੀ ਹੋ ਜੂਗੀ।
ਕਿੰਨਾ ਸੋਹਣਾ ਹੈ ਲਵੈਂਡਰ।
ਹਾਂ, ਆ ਨਿੱਕਾ ਬਹੁਤ ਆ ਵੈਸੇ
ਜਮਾ ਸਹੀ ਆਊ ਬਾਈ ਸਾਈਜ਼।
ਵੀਰੇ, ਨਿੱਕਾ ਇਹ ਹਨਾ,
ਇਦੋਂ ਵੱਡਾ ਦੇ ਦਿੰਦਾ ਜੀ ਮੈਂ। ਆ ਲਓ,
ਹਾਂ, ਛੋਟਾ ਵੀ, ਪਰ ਫਿਰ ਇਹ ਢਿੱਡ ਤੇ ਚੜ ਜਾਂਦੀ ਕਮੀਜ਼।
ਆ ਤਾਂ ਛੋਟਾ।
ਆ ਲਓ ਬਾਈ।
ਹੋਰ ਕਲਰ ਕਲਰ ਲਾਈਟ ਹੀ ਦਿਓ, ਡਾਰਕ ਕਲਰ ਇਹਦੇ ਵਧੀਆ ਨਹੀਂ ਲੱਗਦੇ।
ਕਲਰ ਹੈਗੇ ਜੀ, ਦਿੰਦਾ ਇੱਕ ਮਿੰਟ। ਇਹ ਆਉਣਗੇ ਲਾਈਟ ਹੀ ਜ਼ਿਆਦਾ ਜੀ।
ਹਾਂ,
ਆ ਲਓ ਬਾਈ, ਤਿੰਨ ਕਲਰ ਇਹਦੇ ਚ।
ਆ ਆ ਯੈਲੋ ਕਲਰ ਲੈ ਲੈਣੇ ਅੰਦਰ, ਕਿਉਂਕਿ ਆਹ ਕਲਰ ਵੀ ਇਹਦੇ ਕੋਲ ਵਾਹਵਾ ਹੋ ਗਏ ਤਿੱਖੇ ਜੇ।
ਫਿਰ ਪਹਿਲਾਂ ਲਵੈਂਡਰ ਲੈ ਤੇ
ਲਵੈਂਡਰ ਲੱਗੇ
ਆ ਵੀ ਸੋਹਣੇ ਆ ਜੀ ਤਿੰਨ।
ਯੈਲੋ ਵੀ, ਪਰ ਹਾਂ ਯੈਲੋ ਵੀ।
ਆਹ ਖੋਲ ਕੇ ਦਿਖਾਇਓ ਇਹਨਾਂ ਚੋਂ। ਆ ਯੈਲੋ ਜਿਹਾ ਦਾ ਰੰਗ ਚੜ ਜਾਂਦਾ, ਉਹ ਰੰਗ
ਕਿਹੜਾ ਰੰਗ ਖੋਲਾਂ ਬਾਈ? ਕਿਹਦਾ
ਪਹਿਲਾਂ ਇੱਕ ਨਿੱਕਰ ਸੂਟ ਦਾ
ਫੇਂਟ ਹੁੰਦਾ।
ਪੇਂਟ ਹੋ ਗਿਆ?
ਚੜ ਗਿਆ। ਹਾਂਜੀ।
ਹਾਂਜੀ ਵੀਰੇ।
ਹੋਣਾ ਚਾਹੀਦਾ ਨਹੀਂ। ਇੱਕ ਅੱਛਾ ਸੂਟ ਹੈ ਹੋਰ।
ਅੱਛਾ, ਆ ਲਿਟਲ ਮੀ ਦਾ ਆ ਗਿਆ ਹਨਾ।
ਸਾਰੇ ਲਿਟਲ ਮੀ ਦੇ ਸਾਰੇ।
ਅੱਛਾ, ਸਾਰੇ ਲਿਟਲ ਮੀ ਦੇ ਆ।
ਸੋਹਣੇ ਕਿੰਨੇ ਆ ਨਾ।
ਹਾਂ
ਦੂਜਾ ਤੁਹਾਨੂੰ ਦਿਖਾਉਂ,
ਹੈ
ਵੀਰਪਾਲ ਦਾ ਤਾਜ ਵਤਨ ਦੀ ਸ਼ਾਪਿੰਗ ਕਰਦੀ ਰਹਿੰਦੀ ਹੈ।
ਆਲਵੇਜ਼।
ਸੋਹਣੀ ਲਾਡੋ ਦੀ।
ਬਟਨ ਵਾਲੇ ਹੈ ਨੀ ਵੀਰੇ? ਬਟਨ ਵਾਲੇ ਸਾਰੇ, ਬਟਨ
ਦੇਖ ਲੈਂਦੇ ਹਾਂ। ਉਹਦੇ
ਆ ਵੀ ਸੋਹਣਾ।
ਵਾਲੇ।
ਨਾਲ ਨਾ ਇਹ ਥੋੜੇ ਵੱਧ ਵਧੀਆ ਜੀ, ਖੁੱਲਦਾ ਨਹੀਂ ਕੱਪੜਾ, ਤਾਂ ਤੁਹਾਨੂੰ ਦਿਖਾਈ।
ਹਾਂ ਵੀ, ਪਰ ਬਟਨ ਵਾਲਾ ਨਹੀਂ।
ਬਟਨ ਵਾਲਾ ਨੀ ਲੈਣਾ?
ਉਹਨਾਂ ਥੋੜਾ ਹੁਣ ਐਡਾ ਬੱਚਾ ਹੈਗਾ, ਹੁੰਦਾ ਬਟਨ ਨਾਲ ਸੋਹਣਾ ਹੀ ਲੱਗਦਾ।
ਨਹੀਂ। ਪਵਾ ਲੈਂਦੀ ਹੈ ਵਧੀਆ ਇਹ।
ਅੱਛਾ ਠੀਕ ਹੈ ਵੀਰੇ।
ਤਾਜ ਵਤਨ।
ਆ ਇਹਨਾਂ ਦਾ ਕੀ ਪ੍ਰਾਈਸ ਆ?
ਦੇਖ
ਸਾਰੇ ਖਲਿਆਰੇ ਪਵਾ ਦੂੰਗੀ ਹੁਣ ਵੀਰਪਾਲ।
ਸਾਰੇ ਖਿਲਾਰੇ ਹੁਣ ਬਸ ਜਿਹੜੇ ਜਿਹੜੇ ਵਧੀਆ ਲੱਗਣਗੇ ਉਹ ਲੈ ਲਾਂਗੇ ਆਪਾਂ, ਹੈ ਵੀਰੇ।
ਵੀਰਪਾਲ, ਆਹ ਕੀ ਤਰੀਕਾ ਹੁੰਦਾ ਸ਼ਾਪਿੰਗ ਕਰਨ ਦਾ?
ਸ਼ਾਪਿੰਗ ਕਰਨ ਦਾ ਤਰੀਕਾ ਸਾਰੇ ਦੇਖਣੀ ਤਾਂ ਉਹੀ ਵੈਰਾਈਟੀ ਕਿਹੜੀ ਕਿਹੜੀ ਹੈ, ਫਿਰ ਉਹਦੇ ਤੋਂ ਸਾਰੇ ਛਾਂਟ ਕੇ ਲੈ ਲਾਂਗੇ। ਜੇ ਵੀਰੇ ਆਹ ਪੇਂਟ ਹੋ ਗਿਆ ਫਿਰ ਆਹ ਉਹੀ ਨਾਲਾ ਜਿਹਾ ਲੱਗਿਆ ਇਹਦੇ ਵੀ।
ਆ ਉਹੀ ਹੈ ਵੀਰਪਾਲ, ਉਹੀ ਹੈ, ਉਹੀ ਹੈ ਇਹ। ਹਾਂ,
ਇਹ ਹੁੰਦਾ ਵੀਰੇ, ਹੁੰਦਾ ਇਹ, ਕੀ ਕੀਤਾ ਜਾਵੇ ਹੁਣ।
ਇੱਕ ਸੂਟ ਪਿਆ ਇਹਦੇ, ਇੱਕ ਦਿਨ ਹੀ ਪਾਇਆ ਉਹ।
ਹਾਂ, ਉਹ ਇੱਕ ਦਿਨ ਹੀ ਪਾਇਆ, ਉਹ ਪੇਂਟ ਹੋ ਗਿਆ। ਮੈਨੂੰ ਇਹ ਕਹਿੰਦਾ ਧੋਣ ਚ ਖਰਾਬ ਕਰਤਾ, ਐ ਨਹੀਂ ਪਤਾ ਲੱਗਿਆ। ਮੈਨੂੰ ਕਹਿੰਦਾ ਕਿਸੇ ਹੋਰ ਦਾ ਰੰਗ ਚੜਾਤਾ।
ਤਾਂ ਪਤਾ ਨੀ ਕੀ ਹੋਈ ਜਾਂਦਾ ਪੁੱਤੂ। ਕੋਈ ਮਤਲਬ ਨਹੀਂ, ਕੁਛ ਲਈ ਚੱਲੋ।
ਕੋਈ ਮਤਲਬ ਨਹੀਂ, ਕੁਛ ਨਹੀਂ, ਡੱਕਾ ਹੀ ਫਰਕ ਨਹੀਂ ਪੈਂਦਾ। ਲੋ ਬਈ, ਤਾਜ ਵਤਨ ਦੀਆਂ ਮੌਜਾਂ ਹੀ ਮੌਜਾਂ ਹਨਾ ਤਾਜ ਵਤਨ ਕਿ ਮੇਰੀਆਂ ਤਾਂ ਮੌਜਾਂ ਹੀ ਮੌਜਾਂ, ਮੈਨੂੰ ਕੱਪੜੇ ਮਿਲੀ ਜਾਂਦੇ ਐ, ਮੈਨੂੰ ਕੱਪੜੇ ਮਿਲੀ ਜਾਂਦੇ ਐ। ਗਾਇਸ ਵੀਰੇ ਜੇ ਕਾਂਜੀਆਂ ਕੌਣ ਦੀਆਂ ਲੋੜ
ਤਿੰਨਾਂ ਨੂੰ ਆਂਦੀ ਲਾਈਨ 'ਚ ਬਹਿ ਜਾਓ ਕਰਾਂ, ਕੱਪੜੇ ਦਿਖਾਉਣੀ ਆ ਤੁਹਾਨੂੰ।
ਤਾਜੂ।
ਦੇਖ ਖੋਲ
ਨਹੀਂ ਵੀ ਤਾਂ ਬਹੁਤ ਸੋਹਣੇ
ਕਲਰ ਹੈ ਸੋਹਣੇ ਆ।
ਆ, ਤਾਂ ਵਧੀਆ ਨਾ ਪਹਿਨਗੇ। ਆ ਸੋਹਣਾ ਵੀ ਲੱਗੂਗਾ ਤਾਂ
ਮੈਂ ਕਿਹਾ ਹੁਣ ਇਹਦੇ ਪਜਾਮੇ ਵਾਲੇ ਵਧੀਆ ਲੱਗਣਗੇ।
ਚਿੱਟਾ ਰੰਗ ਇਹ ਵੀ ਸੋਹਣਾ ਲੱਗਦਾ ਵੀ ਪਾਇਆ।
ਹੈ ਆ ਸੀ ਇਹਦੇ ਨਾਲ ਕਿੱਥੇ ਆ? ਇਹਦੇ ਨਾਲ ਆ ਸੀਗੀ,
ਹੂੰ,
ਨਹੀਂ,
ਆ ਸੀਗੀ, ਆ ਸੀ ਬੇਬੀ ਪਿੰਕ ਕਲਰ ਦੀ ਪਜਾਮੀ,
ਗੋਲਡ ਦੀ ਉਹ ਵੀ ਤੇ ਆ ਆ ਰੰਗ ਦੇਖ, ਤੇਰੇ ਨਿੱਕੇ ਹੁੰਦੇ ਤੇ ਪਾਇਆ ਹੁੰਦਾ
ਬਾਲੇ ਸੋਹਣੇ ਲੱਗਣਗੇ
ਬਾਲੇ ਸੋਹਣੇ ਲੱਗਦੇ ਆ। ਆ ਦੇਖੋ,
ਪੋਪਲੀ ਤੇ ਪੰਨੀ ਜਿਹੀ। ਹੂੰ, ਚਾਰ ਸੂਟ ਆ ਗਏ।
ਦੇਖ ਤਾਂ ਲੈ ਤੂੰ,
ਹੂੰ। ਅੱਜ ਤਾਂ ਮੇਰੇ ਨਾਲ ਵੀ ਤਿੰਨ ਦਾ ਢੇਰ ਹੈ। ਲੈ ਆ ਆ ਉਦੋਂ ਵੀ ਸੋਹਣਾ ਰੰਗ ਲੱਗਦਾ।
ਫਿੱਕੇ ਫਿੱਕੇ ਰੰਗ ਨਾਲ
ਤਾਜੂ ਝੱਗਾ ਦੇਖ ਲੈ ਉਹਦਾ।
ਆਹ ਰੰਗ ਬਹੁਤ ਸੋਹਣਾ ਹਨਾ, ਆਹ ਨਵਾਂ ਜਿਹਾ
ਹੈ। ਤਾਜੂਆ ਦਾ ਨਾਲ ਜਾ ਕੇ ਲਈ ਆ।
ਹਨਾ।
ਹੂੰ, ਉਹ ਵੀ ਤਾਂ ਸਿਆਲ ਤੱਕ ਰਹਿ ਜਾਣਗੇ ਵਧੀਆ।
ਤਾਏ ਵਤਨ ਦੀ ਸ਼ਾਪਿੰਗ ਹੀ ਨੀ ਲੋਟ ਆਉਂਦੀ ਕਿਤੇ ਪਾਸੇ। ਹੈਂ ਤਾਜੂ ਓਏ?
ਸੱਤ ਹੋ ਗਏ।
ਪੰਜ ਹੋ ਗਏ। ਲਓ ਜੀ,
ਪੰਜ।
ਬਹੁਤ ਸੋਹਣੇ ਸਾਰੇ ਅਲੱਗ ਅਲੱਗ ਆ,
ਆ ਵੀ ਮਾਸਟਰੀ ਰੰਗ ਬਹੁਤ ਸੋਹਣਾ।
ਮਾਸਟਰੀ ਰੰਗ ਮੰਮੀ ਦੀ ਆ ਵੀ ਮਾਸਟਰੀ ਰੰਗ ਬਹੁਤ ਸੋਹਣਾ।
ਸਾਰੇ ਅਲੱਗ ਅਲੱਗ ਆ ਹਨਾ।
ਜੇ ਤੂੰ ਮਾਸਟਰ ਨੂੰ ਲੱਗੀ ਤੂੰ ਇਹਦੇ ਰੰਗ ਪਾ ਕੇ ਆਉਂਦੀ।
ਕਿਹੜੀ ਲੱਗੀ ਸੀ ਦੀ
ਇਹਨੂੰ ਵੈਸੇ ਮਸਟਰਡ ਕਲਰ ਕਿਉਂ ਕਹਿੰਦੇ ਆ?
ਕੀ ਪਤਾ ਮਾਸਟਰ ਨਹੀਂ ਲੱਗੀ ਸੀ,
ਮਾਸਟਰ ਮਾਸਟਰ ਨੇ ਪਾਇਆ ਹੁੰਦਾ ਸੀ।
ਨਹੀਂ, ਆ ਰੰਗ ਬਹੁਤ ਸੋਹਣਾ ਨਾ, ਆ ਸਾਰੇ ਰੰਗਾਂ ਤੋਂ ਜ਼ਿਆਦਾ ਮਿੱਠਾ ਰੰਗ।
ਮਾਸਟਰੀਆਂ ਦੇ ਪਾਇਆ ਹੁੰਦਾ। ਸੋਹਣੇ ਆ ਨਾ। ਮੈਂ ਕਿਹਾ ਹੁਣ ਇਹਦੇ ਸਰਦੀਆਂ ਵਾਲੇ, ਮੈਂ ਕਿਹਾ ਦੂਜੇ ਪੂਰੇ ਆਉਣਗੇ ਸਹੀ ਲੱਗਣਗੇ, ਖਰੀਦਣਾ ਹੀ ਨਹੀਂ ਨਾ।
ਹੁਣ ਅੱਧੇ ਨਾਲ ਕੋਈ ਨਹੀਂ ਖਰੀਦਣਾ। ਨਾ ਨਾ।
ਪਹਿਲਾਂ ਆਪਾਂ ਅੱਜ ਜੋਤਾ ਵੀ ਘਰੇ ਗਏ ਸੀਗੇ ਤੇ ਕਾਫੀ ਦਿਨਾਂ ਦੇ ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਸਾਨੂੰ ਆਹ ਹੇਅਰ ਬੈਂਡ ਨਹੀਂ ਮਿਲਦੇ, ਸਾਨੂੰ ਆਹ ਹੇਅਰ ਬੈਂਡ ਦੇ ਦਿਓ ਜਿਹੜੇ ਪਏ ਆ ਤਕਦੀਰ ਦੇ। ਤੇ ਉਹਨਾਂ ਨੇ ਇੱਕ ਆਹ ਵਾਲਾ, ਇੱਕ ਆਹ ਵਾਲਾ, ਇੱਕ ਆਹ ਵਾਲਾ, ਤਿੰਨ ਆਹ ਪੈਕਟ 'ਚ ਸੀਗਾ, ਮੈਂ ਕੱਢਤਾ। ਆਹ ਇਹਦੇ ਹੁਣ ਆਪਾਂ ਇਹ ਜਿਹੀਆਂ ਫਰਾਕਾਂ ਲਿਆਵਾਂਗੇ ਤੇ ਜਿਹੜੀ ਜਿਹੜੀ ਫਰਾਕਾਂ ਨਾਲ ਮੈਚ ਹੋਈ ਜਾਣਗੇ ਤੇ ਉਹ ਲਾ ਦਿਆ ਕਰਾਂਗੇ ਆਪਾਂ।
ਆ ਤਾਂ ਇਹਦੀ ਉਹਦੇ ਨਾਲ ਹੀ ਮੈਚ ਕਰਦਾ ਜਿਹੜਾ ਉਦੋਂ।
ਕਿਹੜਾ
ਹਾਂ, ਜਿਹੜਾ ਸੂਟ ਨਹੀਂ ਸੀਰਾ ਭੂਆ ਕੇ ਪਾ ਕੇ ਗਿਆ
ਇਹ? ਹਾਂ, ਜੋਧ ਭਾਬੀ ਦੇ ਕੇ ਗਈ ਸੀ ਜਿਹੜਾ, ਉਹਦੇ ਨਾਲ ਜੋਧ ਭਾਬੀ ਦੇ ਕੇ ਗਈ ਸੀ ਜਿਹੜਾ,
ਨਹੀਂ, ਉਹ ਤਾਂ ਬਰਾਊਨ। ਹਾਂ, ਉਹਦੇ ਨਾਲ ਵੀ ਮੈਚ ਕਰਦਾ।
ਐਵੇਂ, ਹਾਂ, ਉਹਦੇ ਨਾਲ ਹੀ ਮੈਚ ਕਰਦਾ।
ਤੇ ਉਹਦੇ ਨਾਲ ਦਾ ਮੈਂ ਇਹਦੇ ਨਾਲ ਤਾਂ ਹੋਰ ਵੀ ਲੈ ਕੇ ਗਈ ਸੀ ਮੈਂ ਉਧਰ ਸਵਾਮੀ ਜੁਐਲਰਸ ਤੋਂ।
ਉਹ ਤਾਂ ਪਈ ਆ ਉਧਰ, ਦੋ ਹੀ ਸੀ ਉਹ ਤੁਹਾਡੇ ਵਾਲੀ ਪਿਆ ਜਿਹੜਾ ਤੁਸੀਂ ਹੋਰ ਲੈ ਕੇ ਆਏ।
ਹਾਂ, ਅੱਛਾ ਉਧਰ ਪਿਆ। ਤੇ ਆਹ ਇੱਕ ਹੇਅਰ ਬੈਂਡ ਬਈ, ਬਾਲੇ ਸੋਹਣੇ ਹੇਅਰ ਬੈਂਡ ਆ, ਤੇ ਇੱਕ ਆਹ ਵਾਲਾ।
ਹਾਂ, ਦੋ ਮੇਰੇ ਪਏ ਆ।
ਆਹ ਸਟ੍ਰੈਚੇਬਲ ਆ ਤੇ ਆਹ ਭਾਬੀ ਨੇ ਦਿੱਤੀਆਂ ਸੌਕਸ।
ਆ ਇੱਕ ਜਰਾਬਾਂ ਪਈਆਂ ਸੀਗੀਆਂ, ਸੌਕਸ ਜਰਾਬਾਂ।
ਭਾਬੀ ਕਹਿੰਦੀ ਵੀ ਦੂਜਾ ਇਹ ਤਾਂ ਤਾਜ ਵਤਨ ਪਾ ਲੂਗੀ, ਕਿਉਂਕਿ ਹੁਣ ਤਕਦੀਰ ਦੇ ਤਾਂ ਆਉਂਦੀਆਂ ਨਹੀਂ।
ਇਹ ਆਈ ਬੰਦ ਹੀ ਪਈਆਂ ਸੀਗੀਆਂ ਹਲੇ।
ਭਾਬੀ ਕਹਿੰਦੀ ਜਮਾਂ ਉਹ ਪਈਆਂ ਨੇ, ਤੁਸੀਂ ਤਾਜ ਵਤਨ ਦੇ ਪਾ ਦਿਓ। ਫਿਰ ਬੱਬੂ ਦੇ ਵਿਆਹ ਵੇਲੇ ਦੇਖ ਲਓ, ਜਿੰਨੇ ਦਿਨ ਹੋ ਗਏ ਬਦਲ ਬਦਲ ਪਾਊਗੀ, ਐ ਨਹੀਂ ਪਤਾ
ਹਮ ਛੇ ਜੋੜੇ ਆਏ।
ਚਾਰ ਪੰਜ ਮੈਨੂੰ ਲੱਗਦਾ ਉਹ ਵੀ ਆ, ਚਾਰ ਆ ਮੈਨੂੰ ਲੱਗਦਾ।
ਜਿਹੜੇ ਖੁਸ਼ੀ ਕੇ ਦਿੱਤੀਆਂ ਸੀਗੀਆਂ ਚਾਰ ਜੋੜੇ ਉਹ ਆ।
ਤਿੰਨ ਪਤਾ।
ਲੈ ਫਿਰ ਇਹਨੂੰ ਤਾਂ ਬੂਟ ਜਰਾਬਾਂ ਲੈਣ ਦੀ ਲੋੜ ਹੀ ਨਹੀਂ, ਸੈਂਡਲਾਂ ਵੀ ਦੀ ਜਰਾਬਾਂ ਪਾਵਾਂਗੇ ਇਹਦੇ, ਹਨਾ।
ਕੱਲ ਸੈਂਡਲ ਪਾ ਦੇ ਸਰ ਮੇਰੇ ਰੰਗੀ
ਮੰਮੀ ਆਉਂਦੇ ਨਹੀਂ ਇਹਦੇ ਹਲੇ।
ਇਹਦੇ ਕਿੱਥੇ ਸੈਂਡਲ ਆਉਂਦੇ
ਤੇ ਜਿਹੜੇ ਤੁਸੀਂ ਲੈ ਕੇ ਆਈਆਂ ਸੀ।
ਉਹ ਸੈਂਡਲ ਤਾਂ ਇਹਦੇ ਪੈ ਸਕਦੇ ਆ ਜੇ ਜਰਾਬਾਂ ਨਾਲ, ਜਿਹੜੇ ਉਹਨੇ ਨੀ ਭੇਜੇ ਦੀਦੀ ਨੇ,
ਆ? ਪਰਵੀਰ ਨੇ?
ਪਲਵੀਰ ਨੇ।
ਕੁਲਵੀਰ ਨੇ, ਉਹ ਸੈਂਡਲ ਮੂਹਰੋਂ ਬੰਦ ਜੇ ਆ ਨਾ, ਉਹ ਚੀਜ਼ ਤਾਂ ਇਹਦੇ ਪੈ ਸਕਦੀ।
ਅੱਛਾ, ਕੱਲ ਨੂੰ ਪਾ ਕੇ ਦੇਖਾਂਗੇ।
ਜਿਹੜੇ ਤੁਸੀਂ ਲੈ ਕੇ ਆਏ ਹੋ ਉਹਦੇ ਵਿੱਚ ਦੀਆਂ ਜਰਾਬਾਂ ਜੀਆਂ ਬਾਹਰ ਨਿਕਲ ਆਇਆ ਕਰਨ, ਉਹ ਚੀਜ਼ ਪਾ ਦਿਆ ਕਰਾਂਗੇ ਮਨਿੰਦਰ ਦੇ ਵਿਆਹ ਵੇਲੇ ਨੂੰ।
ਹਾਂ ਨਹੀਂ, ਉਹ ਉਹ ਤਾਂ ਇਕੱਲੇ ਸੋਹਣੇ ਲੱਗਣਗੇ, ਪਰ ਪਰ ਮੇਰੇ ਹਿਸਾਬ ਨਾਲ ਉਹ ਗਰਮੀ ਚ ਆਉਣਗੇ ਇਹਦੇ ਉਹ ਸੈਂਡਲ ਜਿਹੜੇ ਅਸੀਂ ਲੈ ਕੇ ਆਏ ਹਾਂ।
ਜਿਹੜੇ ਤੁਸੀਂ ਲੈ ਕੇ ਦਿੱਤੇ ਆ, ਹਾਂ, ਉਹ ਨਹੀਂ ਹਜੇ ਆਉਂਦੇ, ਉਹ ਖੁਸ਼ੀ ਉਹ ਆ ਜਾਣਗੇ ਜਿਹੜੇ ਬਲਵੀਰ ਦੀਦੀ ਨੇ ਭੇਜੇ ਆ, ਉਹ
ਹਾਂ, ਉਹ ਗਰਮੀ ਚ ਆਉਣਗੇ।
ਹਾਂ, ਤੇ ਆਹ ਸੌਕਸ ਦੇਖ ਲਓ।
ਜਰਾਬਾਂ ਪਾ ਕੇ ਤੇ ਸਹੀ ਆ ਜਾਣਗੇ।
ਤੇ ਬਾਕੀ ਤੁਹਾਨੂੰ ਪਤਾ ਵੀ ਹੁਣ ਆਪਣੇ ਨਵੇਂ ਨਵੇਂ ਬੰਦਿਆਂ ਨੇ ਬਾਹਰੋਂ ਆਉਣਾ ਬੱਬੂ ਦੇ ਵਿਆਹ ਵੇਲੇ ਨੂੰ, ਤੇ ਸਾਰੇ ਜਣੇ ਤਾਜ ਉਹਦੇ ਵਾਸਤੇ ਤਾਂ ਕੁਛ ਨਾ ਕੁਛ ਲੈ ਕੇ ਆਉਣਗੇ।
ਹਮ।
ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦੀ ਸੀ,
ਪੀਤੇ ਆਈ ਜਾਂਦੀ ਹੈ, ਜੇ ਕੋਈ ਨਾ ਵੀ ਲੈ ਕੇ ਆਇਆ, ਲੈ ਕੇ ਆਇਓ।
ਹਾਂ ਪਲੀਜ਼ ਤਾਜ ਵਤਨ ਦੇ ਕੱਪੜੇ ਜ਼ਰੂਰ ਲੈ ਕੇ ਆਇਓ, ਸਾਡੇ ਲਈ ਭਲਾਂ ਦੀ ਕੁਛ ਵੀ ਨਾ ਲੈ ਕੇ ਆਇਓ।
ਵੀ ਲੈ ਲਾਂਗੇ, ਪਰ ਸਾਨੂੰ ਵਧੀਆ ਲੱਗਦਾ ਆ ਬਾਹਰਲੇ ਕੱਪੜੇ ਪਾਉਣੇ ਇਹਦੇ।
ਹੱਸੀ ਜਾਂਦੀ ਹਾਂ ਮੈਂ ਵੀ ਸਾਨੂੰ ਵਧੀਆ ਲੱਗਦੇ ਬਾਹਰਲੇ ਕੱਪੜੇ, ਜਿਹੜੇ ਇਹਦੇ ਰੌਂਪਰ ਜਿਹੇ ਹੁੰਦੇ ਬੰਦ ਜਿਹੇ ਹਨਾ, ਜਿਹੜੇ ਬੂਟ ਬਾਹਰਲੇ ਕੱਪੜੇ ਮੈਨੂੰ ਜ਼ਿਆਦਾ ਪਸੰਦ ਆ।
ਵੀਰਪਾਲ ਨੂੰ ਬਹੁਤ ਪਸੰਦ ਆ ਬਾਹਰਲੇ ਕੱਪੜੇ।
ਪਤਾ ਕਿਉਂ? ਇਧਰ ਆਪਣੇ ਰੌਂਪਰ ਨਹੀਂ ਉਹ ਜਿਹੇ ਮਿਲਦੇ ਸੀ, ਕਿਸੇ ਮਰਜ਼ੀ ਦੁਕਾਨ ਤੇ ਜਾ ਕੇ ਦੇਖ ਲਿਆ, ਪਰ ਰੌਂਪਰ ਨਹੀਂ ਸਾਨੂੰ ਉਹ ਜਿਹੇ ਮਿਲੇ ਜਿਹੜੇ ਬਾਹਰੋਂ ਆਉਂਦੇ ਆ ਹਨਾ।
ਹਮ।
ਖੁਸ਼ੀ ਨੇ ਭੇਜੇ ਸੀਗੇ ਰੌਂਪਰ ਆਪਾਂ ਨੂੰ।
ਉਹ ਪਾਉਂਦੇ ਉੱਧਰ ਵੱਧ ਉਹ ਚੀਜ਼ ਆ, ਤਾਂ ਹੀ ਉਹ ਵਧੀਆ ਮਿਲਦੇ ਆ।
ਹਾਂ, ਤੇ ਅੰਦਰ ਉਹਨੇ ਭੇਜਿਆ ਸੀ, ਕੁਲਵੀਰ ਨੇ ਭੇਜਿਆ ਸੀ ਆਪਾਂ ਨੂੰ ਇੱਕ ਰੌਂਪਰ ਜਿਹੜਾ
ਹਮ।
ਆਪਾਂ ਕਿੰਨਾ ਪਾਇਆ ਉਹ।
ਸਲੀਵਲੈਸ ਜਿਹਾ ਸੀਗਾ, ਤੇ ਉਹ ਕਿੰਨਾ ਪਾਇਆ ਤੇ ਹਜੇ ਵੀ ਤਾਜ ਵਤਨ ਦੇ ਵਧੀਆ ਆਉਂਦਾ ਉਹ।
ਹਮ।
ਜਿੱਦਾਂ ਦੀ ਤਾਜ ਵਤਨ ਹੋਈ ਅਸੀਂ ਉਦਾਂ ਦੇ ਪਾਉਣੇ ਤਾਜ ਵਤਨ ਦੇ। ਤੇ ਜਿਹੜੇ ਆਪਾਂ ਅੱਜ ਕੱਪੜੇ ਲੈ ਕੇ ਆਂਦੇ ਸੀ ਨਾ, ਉਹ ਮੈਨੂੰ ਕਿਸੇ ਭੈਣ ਨੇ ਨਾ ਰਾਤ ਪੇਮੈਂਟ ਭੇਜੀ ਸੀਗੀ, ਤੇ ਥੋੜੇ ਜਿਹੇ ਪੈਸੇ ਫਿਰ ਮੈਂ ਪਾਤੇ। ਮੈਂ ਕਿਹਾ ਵੀ ਚੱਲ ਕੋਈ ਨਹੀਂ, ਹੁਣ ਇਹਦੇ ਜਦੋਂ ਸੂਟ ਤਾਂ ਲੈਣ ਲੱਗੀ ਆ, ਦੋ ਤਿੰਨਾਂ ਦਾ ਕੀ ਲੈਣਾ ਹਨਾ, ਤੇ ਮੈਂ ਕਿਹਾ ਵੀ ਚੱਲ ਪੰਜ ਹੀ ਲੈ ਲਈਏ।
ਪੰਜ ਕਰ ਦਈਏ।
ਤੇ thank you so ਮੱਚ ਭੈਣੇ। ਤੇ ਆਪਾਂ ਤੁਹਾਨੂੰ ਕੱਪੜੇ ਵੀ ਦਿਖਾਏ ਸੀਗੇ ਵਲੌਗ ਦੇ ਵਿੱਚ, ਤੇ ਉਹ ਤੁਸੀਂ ਦੇਖੇ ਹੀ ਹੋਣੇ ਆ। ਤੁਹਾਡੀ ਪੇਮੈਂਟ 'ਚੋਂ ਆਪਾਂ ਨੂੰ ਤਾਜ ਨੂੰ ਕੱਪੜੇ ਹੀ ਲਿਆ ਦੇ। ਜੇ ਮੈਨੂੰ ਕੋਈ ਵੀ ਪੈਸੇ ਭੇਜਦਾ, ਜਿੱਦਾਂ ਪਹਿਲਾਂ ਵੀ ਭੇਜੇ ਸੀ ਨਾ ਕਿਸੇ ਨੇ, ਤੇ ਉਦੋਂ ਵੀ ਜੇ ਦੂਜਾ ਜਿੰਨੇ ਤਾਜ ਵਤਨ ਦੇ ਕੱਪੜੇ ਬਣਦੇ ਸੀ ਬਣਦੇ ਸੀ, ਜਿਹੜੇ ਇੱਕ ਦੋ ਘੱਟਦੇ ਸੀਗੇ ਉਹ ਵੀ ਮੈਂ ਲੈ ਕੇ ਪੂਰੇ ਕਰਤੇ ਸੀ।
ਹੂੰ।
ਮੈਂ ਕਿਹਾ ਚੱਲ ਵਿਚਾਰੀ ਨੂੰ ਵਧੀਆ। ਤੇ ਹੁਣ ਤੁਹਾਨੂੰ ਪਤਾ ਵੀ ਅੱਗੇ ਸਰਦੀਆਂ ਆ ਰਹੀਆਂ, ਤਾਂ ਕਰਕੇ ਆਪਾਂ ਹੁਣ ਤਾਜ ਵਤਨ ਵਾਸਤੇ ਜਿਹੜੇ ਅੱਧੀਆਂ ਬਾਹਾਂ ਵਾਲੀਆਂ ਫਰੋਕਾਂ ਸੀਗੀਆਂ, ਹਾਂ ਨਿੱਕਰ ਸੂਟ ਸੀਗੇ ਜਿਹੜੇ, ਉਹ ਨਹੀਂ ਹੁਣ ਆਪਾਂ ਲੈਂਦੇ।
ਸਰਦੀਆਂ ਦੀ ਸ਼ਾਪਿੰਗ ਹੋ ਗਈ ਤਾਜ ਵਤਨ।
ਤੇ ਹੁਣ ਆਪਾਂ ਜਿਹੜੀਆਂ ਪੂਰੀਆਂ ਬਾਹਾਂ ਵਾਲੀਆਂ ਟੀ-ਸ਼ਰਟਾਂ ਤੇ ਉਹ ਲੋਅਰਾਂ ਦੀਆਂ ਜਿਹੜੀਆਂ ਉਹੀ ਲੈਂਦੇ ਹੁੰਦੇ ਆ। ਬਾਕੀ ਉਹ ਆਉਣ ਜਾਣ 'ਚ ਵੀ ਕੰਮ ਆ ਜਾਣਗੀਆਂ। ਹਜੇ ਇੱਕ ਇੱਕ ਵਾਰੀ ਤਾਂ ਅਸੀਂ ਆਉਣ ਜਾਣ 'ਚ ਪਾ ਦਾਂਗੇ, ਆਉਣਾ ਜਾਣਾ ਇਹਨੂੰ ਕਿੱਥੇ, ਪਰ ਘਰੇ ਰਹਿੰਦੀ ਹੈ ਇਹ। ਤੇ ਜੇ ਸੀਰਾ ਭੂਆ ਕੋਲ ਕੋਲ ਜਾਵਾਂਗੇ ਤਾਂ ਉਹ ਆਪਾਂ ਫਿਰ ਨਵਾਂ ਇੱਕ ਉਹ ਕੀ ਜੰਪ ਸੂਟ ਕਹਿੰਦੇ, ਕੀ ਕਹਿੰਦੇ ਅੰਦਰੋਂ, ਮੈਂ ਜਿੱਦਣ ਪਾਇਆ ਉਦਣ
ਪਤਾ ਨਹੀਂ ਕੀ ਕਹਿੰਦੇ।
ਉਹਨੂੰ ਤਾਂ ਕੁਛ ਹੋਰ ਕਹਿੰਦੇ ਆ, ਹੋਰ ਕਹਿੰਦੇ ਆ ਉਹਨੂੰ ਪਤਾ ਨੀ।
ਮੈਂ ਤੁਸੀਂ ਹੈਂ ਹੋਰ ਕੁਛ ਕਹਿੰਦੇ ਆ।
ਹੂੰ।
ਚੱਲ ਜੇ ਜਿੱਦਣ ਪਾਇਆ ਸੀ ਉਦਣ ਪੁੱਛਾਂਗੇ ਵੀ ਉਹਨੂੰ ਕੀ ਚੀਜ਼ ਕਹਿੰਦੇ, ਸਾਨੂੰ ਤਾਂ ਪਤਾ ਨਹੀਂ, ਕੀ ਪਤਾ ਪੜ੍ਹ ਕੇ ਦੇਖ ਲਾਂਗੇ, ਕੀ ਪਤਾ ਕੁਛ ਲਿਖਿਆ ਹੀ ਹੋਵੇ ਉੱਤੇ, ਤੇ ਉਹ ਪਾਵਾਂਗੇ।
ਹੂੰ।
ਤੇ ਬਾਕੀ ਆਪਾਂ ਸੂਣ ਹੀ ਤਾਜ ਵਤਨ ਦੇ ਜਿਹੜੇ ਕੱਪੜਿਆਂ ਦੀ ਕਲੈਕਸ਼ਨ ਲੈ ਕੇ ਆ ਰਹੇ ਹਾਂ ਹੁਣ, ਕਿ ਦੇਖੋ ਕਿੰਨੇ ਕੱਪੜੇ ਤਾਜ ਵਤਨ ਦੇ ਹੋਰ ਇਨਕਲੂਡ ਹੋ ਗਏ। ਬਾਕੀ ਇਹ ਜਿੰਨੇ ਹੇਅਰ ਬੈਂਡ ਅਸੈਸਰੀ ਹੋਊਗੀ, ਬਸ ਪੰਜ ਚਾਰ ਦੋ ਤਿੰਨ ਹੇਅਰ ਬੈਂਡ ਅਸੀਂ ਪਹਿਲਾਂ ਲੈਤੇ ਵੇ, ਸਾਨੂੰ ਮਿਲੇ ਹੀ ਨਹੀਂ ਸੀ ਇਸ ਮੰਡ ਕੋਲ।
ਸੂਈਆਂ ਤਾਂ ਹੈ ਨਹੀਂ ਤਾਜ ਵਤਨ ਕੋਲ।
ਤੂੰ ਕਿੱਥੇ ਲਾਵਾਂਗੇ ਤਾਜ ਵਤਨ ਦੇ ਹੇਅਰ ਬੈਂਡ, ਤਾਂ ਫਿਰ ਵੀ ਲੱਗ ਜਾਂਦਾ। ਦਿਲ ਕੋਈ ਹੱਥ ਨੇ ਕਹਿੰਦਾ ਕਹਿੰਦਾ ਰੋਡੇ ਦੇ ਸਿਰ ਤੇ ਕਹਿੰਦਾ ਆਹ ਲੱਗੇ ਕੀ ਚੰਗੇ ਲੱਗਣਗੇ ਤੇ।
ਫੇਰ ਐ ਕਰੋ, ਟੋਪੀ ਲਿਆਓ ਤਾਈ ਬਤਨ
ਮੰਮੀ ਦੁੱਧ ਪਿਆਈ ਜਾਂਦੀ ਆ ਤਾਜੂ ਨੂੰ।
ਉਹ ਦੇਖਿਆ ਕਾ ਟੋਪੀਆਂ ਜਿਹੀਆਂ ਨੀ ਲਈ ਫਿਰਦੇ ਹੁੰਦੇ ਵੱਡੀਆਂ ਵੱਡੀਆਂ।
ਉਹ ਦਿਖਾਇਓ ਜਿਹੜੀਆਂ ਉਹ
ਹਾਂ ਸੱਚ, ਲੈ ਆ ਰਹੀ ਆ।
ਇੱਕ ਟੋਪੀਆਂ ਵਾਲਾਂ ਵਾਲੀਆਂ ਆਉਂਦੀਆਂ ਐ, ਵਾਲਾਂ ਵਾਲੀਆਂ
ਉਹ ਪਾਇਓ ਮੰਮੀ, ਇੱਕ ਇੱਕ ਪਾਇਓ ਮਨਿੰਦਰ ਇਹਦੇ।
ਪਾ ਕੇ ਦੇਖੋ ਏ।
ਆਉਂਦੀਆਂ।
ਹਾਂ।
ਨਹੀਂ ਮੈਂ ਮਰ ਜਾਣੀ, ਕੋਟੇ ਦੇ ਲੁੱਡੇ ਜਿਹੀ ਵਾਲੀ ਦੇਤੀ ਓਏ ਟੋਪੀ। ਦੇਖੀ ਦੇਖੀ ਪਈ, ਦੇਖੀ ਹੁਣ ਪੂਰੀ ਸੀਰੀਅਸ ਹੋਈ ਪਈ ਆ।
ਤਾਜ ਵਤਨ, ਉਹ ਤਾਜ ਇੱਥੇ ਬਣੀ ਤਾਜ ਵਤਨ,
ਤਾਏ ਉਹਦੇ ਨੂੰ ਅੱਜ ਦੁੱਧ ਹੋਵੇ।
ਜਾਓ ਯਾਰ।
ਤਾਜ ਵਤਨ, ਉਹ ਵੇਖੀ ਭੂਈ ਕੀ ਕਹਿੰਦੀ ਪੁੱਤ,
ਆਪੇ ਲੜਾਈ ਹੋ ਜਾਊਗੀ।
ਲੜਾਈ ਹੋ ਜੂਗੀ ਇਧਰ ਅੰਮੀ।
ਭੂਈ ਕੀ ਕਹਿੰਦੀ ਹੈ ਭਾਈ ਇੱਧਰ ਹੁਣ ਸੌਂਗੀ।
ਕੱਲ ਨੂੰ ਦੁਪਹਿਰੇ ਦੇਵਾਂਗੇ, ਇਹਦੀ ਫਰੋਕ ਨਾਲ ਦੇਵਾਂਗੇ ਟੋਪੀ ਲੁੱਡੇ ਵਾਲੀ।
ਆਹੋ, ਦੁਪਹਿਰੇ ਬਾਬਾ ਕੋਲ ਮਰ ਜੂੜਾ ਵੀ
ਤੇ ਭਾਬੀ ਕਹਿੰਦੇ ਤਿੰਨ ਟੋਪੀਆਂ ਪਈਆਂ ਸੀਗੀਆਂ ਜਿਹੜੀਆਂ, ਤੇ ਫਿਰ ਉਹ ਉਹਨਾਂ ਨੇ ਅੱਜ ਆਪਾਂ ਨੂੰ ਦੇ ਦਿੱਤੀਆਂ। ਇੱਕ ਆਹ ਵਾਲੀ ਸੀਗੀ, ਇਹਨਾਂ ਨਾਲ ਤੇ ਆਪਾਂ ਸੂਟ ਲਿਆਵਾਂਗੇ ਤੇ ਸਰਦੀ 'ਚ ਵਧੀਆ ਇਹਦਾ ਪ੍ਰੋਗਰਾਮ ਆ।
ਇਹਨਾਂ ਨਾਲ ਦੇ ਆਪਾਂ ਸੂਟ ਲੈ ਆਵਾਂਗੇ ਤੇ ਨਾਲ ਇਹਦੇ ਉਹ ਇਹ ਚੜਾ ਦਿਆ ਕਰਾਂਗੇ ਫਿਰ।
ਹਾਂ, ਆ ਸੀਗੇ ਹੇਅਰ ਬੈਂਡ ਹੈ।
ਆ ਵੀ ਸੋਹਣੀ ਆ। ਆਹ ਇਹਦੇ ਸਾਰੇ ਵਿਆਹ ਵੇਲੇ ਨੂੰ ਵਧੀਆ ਆਉਣ ਲੱਗ ਜਾਣ।
ਆ ਵੀ ਆ ਵੀ ਸੋਹਣੀ ਆ। ਬੱਚਿਆਂ ਦੇ ਤਾਂ ਜਿੰਨੇ ਕੱਪੜੇ ਹੋਣ ਉਨੇ ਹੀ ਥੋੜੇ ਹੁੰਦੇ ਆ, ਦੇਖਿਆ ਜਾਵੇ ਤਾਂ, ਹਨਾ। ਜਿਹੜੇ ਡੂਮਣੀ ਦੇ ਸਰਾਣੇ ਦੁੱਧ ਨਹੀਂ ਨਾ ਜਾਂਦਾ ਹੁੰਦਾ ਸਾਡੀ ਤਾਂ ਉਹ ਗੱਲ ਆ। ਲੈ ਬੱਬੂ ਨੇ ਅੱਧੀ ਰਾਤ ਨੂੰ ਖੋਲ ਕੇ ਜਰਾਬਾਂ ਪਾ ਦਿੱਤੀਆਂ।
ਲੈ ਜਮੇ ਮੇਜ਼ ਆ ਗਿਆ।
ਨਵੇਂ ਚੂਚੀ ਜੀ।
ਮੈਂ ਤਾਂ ਦੇਖ ਕੇ ਹੀ ਦੱਸਤਾ ਸੀ, ਮੈਂ ਕਿਹਾ ਆ ਜਾਣਗੇ।
ਨੀਤੀਆਂ ਨੀਤੀਆਂ ਜਾਬਾਂ ਪਾਈਆਂ।
ਚੂਚੀ ਚੂਚੀ ਚੂਚੀ।
ਮੈਂ ਤਾਂ ਦੇਖ ਕੇ ਸਾਈਜ਼ ਦੱਸਤਾ ਸੀ, ਮੈਂ ਕਿਹਾ ਵੀ ਸਹੀ ਆਉਣਗੇ।
ਲੈ
ਇਹ ਆਣ ਲੱਗ ਚੀਜ਼ ਪਈ ਹੋਵੇ ਤਾਂ ਖਰਾਬ ਵੀ ਨਹੀਂ ਹੁੰਦੀ ਕਰ।
ਆਏ ਨਾ ਫਿਰ ਮੰਮੀ ਨੂੰ ਵੱਧ ਪਤਾ ਹੁੰਦਾ ਹੈ, ਭੂਆ ਨੂੰ ਘੱਟ ਪਤਾ ਹੁੰਦਾ।
ਹਾਂ, ਫੋਨ ਕਰ
ਉਹ ਉੱਤੋਂ ਦੀ ਕੱਢਦੇ ਪੁੱਤ ਝਾਂਜਰਾਂ ਆਈਆਂ।
ਵਿਆਹ ਵੇਲੇ ਨੂੰ ਜਮਾ ਜਮਾ ਇਹਦੇ ਸਾਰਾ
ਮੰਮੀ ਹੁਣ ਕਿਹੜਾ ਪਾ ਕੇ ਵੇ।
ਲੈ।
ਕੁਝ ਆਉਣ ਲੱਗ ਜੂਗਾ ਵਿਆਹ ਵੇਲੇ ਨੂੰ, ਫਿਰ ਮਾੜਾ ਮੋਟਾ ਖੁੱਲਾ ਵੀ ਹੋਇਆ ਬਸ।
ਤੇ ਉਹ
ਫੋਕਸ ਤੋਂ ਕਰੋ ਜਰਾ।
ਲਓ ਬਈ ਚਾਚੀ ਤੁਸੀਂ
ਹਾਂ, ਫੋਕਸ ਤਾਂ ਕਰੋ ਇਸਕੇ ਜਰਾਬੋਂ ਪਰ। ਅੰਦਰ ਆ ਵਾਲੀਆਂ ਕਹਿੰਦਾ ਨਾ ਗੁਲਾਬੀ ਗੁਲੂਬੀ ਜੀਆਂ ਸਾਰੀਆਂ ਆਉਣ ਲੱਗ ਜਾਣਗੀਆਂ।
ਆਹੋ, ਉਦੋਂ ਨੂੰ ਸਾਰਾ
ਤਾਂ ਤਕਦੀਰ ਦੇ ਕਰਮਾਂ 'ਚ ਹੈ ਨਹੀਂ ਸੀਗੀਆਂ, ਤਾਜ ਵਤਨ ਦੇ ਕਰਮਾਂ 'ਚ ਸੀਗੀਆਂ ਪਾਉਣੀਆਂ, ਹਨਾ ਤਕਦੀਰ।
ਇਹੋ ਜਿਹੇ ਨਾਲ ਸੂਟ ਦੇਖ ਕੇ ਲਿਆਵਾਂਗੇ ਤੇ ਨਾਲ ਚੜਾ ਦਿਆ ਕਰਾਂਗੇ।
ਪਤਾ ਜੀ ਵੀ ਤਾਜੂ ਆਜੂ ਆਪਣੇ ਨਾ।
ਪਿੰਕ ਪੁੰਕ ਦਾ ਹੁੰਦਾ ਹੀ ਹੈ ਭਾਬੀ ਸੂਟ।
ਉਹੀ ਤਾਂ ਮੈਂ ਗੱਲ ਕਰੀ ਜਾਂਦੀ ਹਾਂ, ਸਾਰੇ ਇਹਨਾਂ ਨੂੰ ਪਾ ਦਿਆ ਕਰਾਂਗੇ।
ਹੂੰ ਤਾਂ ਇਹ ਤਾਂ ਮੈਂ ਸਾਰਿਆਂ ਨੂੰ ਕਹੀ ਜਾਂਦੀ ਵੀ ਜਿਨ੍ਹਾਂ ਨੇ ਵੀ ਬਾਹਰੋਂ ਆਉਣਾ ਬਈ ਸਾਡੇ ਲਈ ਭਲਾਂ ਦੀ ਕੁਛ ਵੀ ਨਾ ਲੈ ਕੇ ਆਇਓ, ਤਾਜ ਵਤਨ ਲਈ ਜ਼ਰੂਰ ਲੈ ਕੇ ਆਇਓ।
ਆ ਇਹਦੇ ਨਾਲ ਵੀ ਸੋਹਣਾ।
ਅੰਦਰ ਹੁਣ ਮੈਨੂੰ ਲੌਜ ਕਹਿਣਗੇ ਆਪ ਹੀ ਮੰਗੀ ਜਾਂਦੀ ਮੰਗ ਤੇ। ਨਹੀਂ ਨਹੀਂ, ਐਵੇਂ ਹੱਸੀ ਜਾਂਦੀ ਬਈ, ਮਾਨ ਸਤਿਕਾਰ ਹੀ ਬਹੁਤ ਹੁੰਦਾ।
ਕੋਈ ਗੱਲ ਨੀ।
ਮੈਂ ਤਾਂ ਰਾਤ ਵੀ ਉਹਨਾਂ ਨੂੰ ਕਿਹਾ ਸੀਗਾ, ਮੈਂ ਕਿਹਾ ਵੀ
ਪਿੱਛੋਂ ਦੀ ਹੋਏ ਗਿਆ ਜੀ।
ਨਹੀਂ ਨਹੀਂ, ਮੈਂ ਰਾਤ ਵੀ ਉਹਨਾਂ ਨੂੰ ਮੈਸੇਜ ਕੀਤਾ ਸੀਗਾ, ਮੈਂ ਕਹਿੰਦਾ ਵੀ ਤੁਸੀਂ ਰਹਿਣ ਦਿਓ, ਮੈਂ ਕਿਹਾ ਕੋਈ ਚੱਕਰ ਨਹੀਂ ਵੀ ਤਾਜ ਵਤਨ ਨੂੰ, ਮੈਂ ਕਿਹਾ ਤੁਹਾਡਾ ਵੀ ਪਿਆਰ ਹੀ ਬਹੁਤ ਆ ਵੀ ਜਿਹੜਾ ਤੁਸੀਂ ਸਾਡੇ ਵਲੌਗਾਂ ਨੂੰ ਇੰਨਾ ਪਿਆਰ ਦਿੰਦੇ ਹੋ। ਤੇ ਉਹ ਕਹਿੰਦੇ ਨਹੀਂ ਦੀ ਮੈਂ ਭੇਜਣੇ ਭੇਜਣੇ। ਮੈਂ ਕਿਹਾ ਚੱਲ ਕੋਈ ਨਹੀਂ, ਫਿਰ ਭੇਜ ਦੂ।
ਇਹ ਕਿਹੜੇ ਥਾਂ ਤੋਂ ਆਈ ਸੀ?
ਹੈਂ ਮੰਮੀ ਨਹੀਂ ਆਏ ਨਹੀਂ ਮੈਨੂੰ ਪਤਾ ਬਈ।
ਕੈਨੇਡਾ?
ਤੇ ਚਲੋ ਕੋਈ ਨਹੀਂ, thank you so ਮੱਚ ਦੀ। ਤੇ ਹੋਪਫੁਲੀ ਤੁਹਾਨੂੰ ਅੱਜ ਦਾ ਵਲੌਗ ਹੈ ਜਿਹੜਾ ਵਧੀਆ ਲੱਗਿਆ ਹੋਊ। ਜੇ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਨਵੀਂ ਨਵੀਂ ਵੀਡੀਓਜ਼ ਦੇਖਣ ਲਈ ਬੈਲ ਆਈਕਨ ਨੂੰ ਕਰ ਲਿਓ press. Till then bye bye, take care, good night, good night, good night.